ਹੂੰ, ਦੱਸ ਕੀ ਹੈ?
ਜੇ ਐਵੇਂ ਪੁੱਛੋਗੇ ਫਿਰ ਨਹੀਂ ਮੈਂ ਦੱਸਦੀ ਕੀ ਆ।
ਠੀਕ ਹੈ, ਨਾ ਪੁੱਛ।
ਐਡਾ ਵੀ ਕੀ ਹੋਇਆ? ਚੱਲ ਮੈਂ ਮੰਨਦੀ ਆ ਵੀ ਮਿਸਅੰਡਰਸਟੈਂਡਿੰਗ ਹੋਈ ਆ, ਥੋੜੀ ਲੜਾਈ ਹੋਈ ਆ, ਫਿਰ ਇਹਦਾ ਮਤਲਬ ਇਹ ਤਾਂ ਨਹੀਂ ਵੀ ਤੁਸੀਂ ਮੇਰੇ ਨਾਲ ਹੁਣ ਐਵੇਂ ਹੀ ਗੱਲ ਕਰੋਗੇ।
ਚੱਲ ਦੱਸ ਫਿਰ, ਕੰਮ ਤਾਂ ਹੋਊਗਾ ਹੀ ਕੋਈ।
ਹੁਣ ਦੱਸ ਕੀ ਆ? ਕਿੱਥੇ ਮੈਂ ਆਉਂਦੀ ਸੀਗੀ ਜਦੋਂ ਤੇ ਹਾਂ ਕੀ ਗੱਲ ਐ, ਕੀ ਕਰਨਾ, ਕਿੱਥੇ ਹੁਣ ਕਿੰਨਾ ਲਹਿਜ਼ਾ ਬਦਲਿਆ ਪਿਆ ਗਾ ਬੋਲਣ ਦਾ ਵੀ।
ਇਹ ਲਹਿਜਾ ਬਦਲਿਆ ਕਿਹਨੇ ਆ?
ਚਲੋ ਫਿਰ ਮੈਂ ਤੁਹਾਡੀ ਗਲਤਫਹਿਮੀ ਦੂਰ ਕਰ ਹੀ ਦਿੰਦੀ ਹਾਂ। ਮੇਰੀ ਗੱਲ ਸੁਣੋ ਜੀ।
ਹੂੰ।
ਮੇਰੀ ਰਜਿੰਦਰ ਨਾਲ ਕੋਈ ਗੱਲ ਨਹੀਂ ਹੈਗੀ ਤੇ ਨਾ ਹੀ ਕਦੇ ਹੋਊਗੀ। ਤੁਹਾਨੂੰ ਪਤਾ ਤਾਂ ਹੈਗਾ ਵੀ ਆਪਣੀ ਲਵ ਮੈਰਿਜ ਹੋਈ ਹੈ ਤੇ ਮੈਂ ਤੁਹਾਡੇ ਵਾਸਤੇ ਬਹੁਤ ਲੋਇਲ ਹਾਂ।
ਇਹ ਗੱਲ ਤਾਂ ਆਪਾਂ ਨੇ ਪਹਿਲਾਂ ਵੀ ਕਹੀ ਸੀ, ਪਰ ਇਹ ਗੱਲ ਨਾਲ ਮੈਨੂੰ ਯਕੀਨ ਆਉਣ ਨਾਲ ਥੋੜੀ ਹੈ।
ਮੈਨੂੰ ਤਾਂ ਨਾ ਸਮਝ ਨਹੀਂ ਆਉਂਦੀ ਮੈਂ ਤੁਹਾਨੂੰ ਕਿਵੇਂ ਦੱਸਾਂ ਤੇ ਕਿੱਥੋਂ ਸ਼ੁਰੂ ਕਰਾਂ।
ਕਿੱਥੋਂ ਕਰਨੀ ਹੈ ਸ਼ੁਰੂ? ਜਿਹੜੀ ਸਾਰੀ ਗੱਲ ਹੈ ਕਲੀਅਰ ਕਰ, ਦੱਸ। ਇਹ ਚ ਐਡੀ ਸੋਚਣ ਵਾਲੀ ਕੀ ਗੱਲ ਹੈ? ਹਾਂ, ਜੇ ਆਪਦੇ ਕੋਲੋਂ ਮਨ ਘੜਤ ਕਹਾਣੀ ਸੁਣਾਉਣੀ ਹੈ, ਉਹ ਕਿਤੋਂ ਵੀ ਸ਼ੁਰੂ ਕਰ ਲੈ ਫਿਰ।
ਕਿੰਨਾ ਜ਼ਹਿਰ ਭਰਿਆ ਹੋਇਆ ਤੁਹਾਡੇ ਅੰਦਰ। ਉਦੋਂ ਵੀ ਤੁਸੀਂ ਉਦੋਂ ਹੀ ਕਹਿਤਾ ਵੀ ਹਾਂ ਅੱਡ ਹੋ ਜਾਂਦੇ ਹੈਗੇ। ਐਡਾ ਵੀ ਕਾਹਦਾ ਗੁੱਸਾ ਹੈਗਾ ਤੁਹਾਨੂੰ ਮੇਰੇ ਤੇ?
ਹਾਂ, ਫਿਰ ਜੇ ਕੋਈ ਇਹੋ ਜਿਹੀ ਗੱਲ ਹੈਗੀ ਹੈ ਤਾਂ ਸਿੱਧੀ ਸਾਫ਼ ਦੱਸ ਦੇ, ਮੈਂ ਵੀ ਗੁੱਸਾ ਕਰਨੋਂ ਹਟ ਜਾ, ਮੈਨੂੰ ਵੀ ਪਤਾ ਲੱਗ ਜੇ ਗੱਲ ਦਾ।
ਤਾਂ ਸੁਣ ਲਓ ਫਿਰ, ਜਿਹੜਾ ਉਹ ਰਜਿੰਦਰ ਨਹੀਂ ਹੈਗਾ, ਇਹ ਉਹੀ ਮੁੰਡਾ ਜਿਹੜਾ ਜਿਹੜਾ ਮਨਪ੍ਰੀਤ ਨੂੰ ਤੰਗ ਨਹੀਂ ਕਰਦਾ ਸੀ, ਉਹਦਾ ਦੋਸਤ ਆ ਉਹ।
ਮਨਪ੍ਰੀਤ ਨੂੰ ਤੰਗ ਕਰਦਾ ਸੀ ਉਹਦਾ ਦੋਸਤ?
ਮਤਲਬ ਜਿਹਦਾ ਮਨਪ੍ਰੀਤ ਮਨਪ੍ਰੀਤ ਨਾਲ ਅਫੇਅਰ ਸੀਗਾ ਤੇ ਜਿਹਨੇ ਮਨਪ੍ਰੀਤ ਨੂੰ ਚਿੱਟੇ ਤੇ ਲਾਇਆ ਸੀਗਾ, ਉਹਦਾ ਦੋਸਤ ਆ ਉਹ। ਮੈਨੂੰ ਇਸ ਗੱਲ ਦਾ ਨਹੀਂ ਪਤਾ ਸੀਗਾ ਤੇ ਉਹਨੇ ਮਨਪ੍ਰੀਤ ਨੂੰ ਵੀ ਕਾਫੀ ਕੁਝ ਕਿਹਾ।
ਪਰ
ਤੇ ਮਨਪ੍ਰੀਤ ਨੇ ਮੈਨੂੰ ਹੁਣ ਦੱਸਿਆ ਗਾ।
ਇਹ ਗੱਲ ਫਿਰ ਮਨਪ੍ਰੀਤ ਨੇ ਪਹਿਲਾਂ ਕਿਉਂ ਨਹੀਂ ਦੱਸੀ? ਹੁਣ ਤਾਂ ਹੁਣ ਇੰਨਾ ਟਾਈਮ ਹੋ ਗਿਆ, ਨਾਲ ਵੀ ਜਾਂਦਾ ਤੁਹਾਡੇ, ਘਰੇ ਵੀ ਆ ਗਿਆ ਆਪਣੇ, ਪਹਿਲਾਂ ਵੀ ਦੱਸ ਸਕਦੀ ਸੀ ਇਹ ਗੱਲ।
ਉਹੀ ਤਾਂ ਗੱਲ ਆ ਨਾ, ਜੇ ਉਹ ਪਹਿਲਾਂ ਦੱਸ ਦਿੱਤਾ ਇਹ ਸਭ ਕੁਝ ਨਾ ਹੁੰਦਾ। ਮੈਨੂੰ ਤਾਂ ਐਂ ਸੀ ਵੀ ਰਜਿੰਦਰ ਇੱਕ ਵਧੀਆ ਮੁੰਡਾ ਗਾ ਤੇ ਮੇਰਾ ਦੋਸਤ ਆ, ਮੈਂ ਉਹਨੂੰ ਜਾਣਦੀ ਆ। ਮੈਨੂੰ ਕੀ ਪਤਾ ਸੀ ਵੀ ਉਹ ਇੰਨਾ ਘਟੀਆ ਮੁੰਡਾ ਗਾ। ਤਾਂ ਹੀ ਉਹ ਸ਼ਾਇਦ ਆਪਣੇ ਵਿੱਚ ਐਨ- ਇੰਨਾ ਕੁਝ ਹੋ ਗਿਆ ਉਹਦੇ ਕਰਕੇ। ਬਾਕੀ ਗੱਲ ਰਹੀ ਫੋਨ ਦੀ, ਹਾਂ ਉਹਦਾ ਫੋਨ ਆਇਆ ਸੀਗਾ। ਮੈਂ ਤਾਂ ਇਸ ਕਰਕੇ ਤੁਹਾਨੂੰ ਝੂਠ ਬੋਲਿਆ, ਮੈਂ ਉਹਦੇ ਨਾਲ ਗੱਲ ਵੀ ਕੀਤੀ ਸੀਗੀ ਵੀ ਤੂੰ ਮੈਨੂੰ ਕਿਉਂ ਕਾਲ ਲਾਉਣਾ। ਮੈਨੂੰ ਐਵੇਂ ਸੀਗਾ, ਉਸ ਦਿਨ ਸਿਰਫ ਇਹ ਗੱਲ ਹੋਈ ਸੀਗੀ, ਮੈਂ ਉਹਨੂੰ ਇਹ ਕਿਹਾ ਸੀਗਾ ਵੀ ਮੈਨੂੰ ਵਾਰੀ-ਵਾਰੀ ਫੋਨ ਨਾ ਲਾ, ਵੀ ਤੇਰੇ ਕਰਕੇ ਮੇਰੇ ਘਰੇ ਨਾ ਲੜਾਈ ਪੈ ਜੇ ਤੇ ਤੇਰੇ ਕਰਕੇ ਕਿਤੇ ਮੇਰਾ ਨਾ ਘਰ ਟੁੱਟ ਜੇ। ਪਰ ਪਤਾ ਨਹੀਂ ਤੁਸੀਂ ਕੀ ਸੁਣ ਲਿਆ ਤੇ ਤੁਹਾਡੇ ਮਨ 'ਚ ਇੰਨਾ ਕੁਛ ਆ ਗਿਆ ਵੀ ਸ਼ਾਇਦ ਮੇਰਾ ਉਹਦੇ ਨਾਲ ਕੁਛ। ਤੇ ਮੈਂ ਝੂਠ ਸਿਰਫ ਇਸ ਕਰਕੇ ਬੋਲਿਆ ਸੀ ਵੀ ਤੁਹਾਨੂੰ ਨਾ ਕੁਛ ਗਲਤ ਲੱਗੇ। ਹੋਰ ਬਾਕੀ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਬਾਕੀ ਉਹ ਸਿਰਫ ਮੇਰਾ ਦੋਸਤ ਸੀ, ਹੁਣ ਤਾਂ ਹੁਣ ਤਾਂ ਦੋਸਤ ਵੀ ਨਹੀਂ ਰਿਹਾ।
ਮੈਨੂੰ ਤਾਂ ਸਖਤ ਨਫ਼ਰਤ ਆ ਉਹਦੇ ਤੋਂ, ਜਿਹਦੇ ਕਰਕੇ ਆਪਣੇ ਘਰੇ ਕਲੇਸ਼ ਪਿਆ ਗਾ।
ਦੇਖ ਸੰਦੀਪ, ਮੇਰੀ ਥਾਂ ਤੇ ਕੋਈ ਵੀ ਹੁੰਦਾ, ਉਹਨੇ ਵੀ ਇਹੀ ਕੁਝ ਕਰਨਾ ਸੀ, ਉਹਨੇ ਵੀ ਇੰਨਾ ਹੀ ਗੁੱਸਾ ਦਿਖਾਉਣਾ ਸੀਗਾ, ਕਿਉਂਕਿ ਹੁਣ ਤੂੰ ਗੱਲ ਹੀ ਇਹੋ ਜਿਹੀ ਕਰੀ ਸੀ, ਮੈਂ ਅੱਖੀਂ ਆਪਦੇ ਨੰਬਰ ਦੇਖਿਆ ਸੀਗਾ, ਤੂੰ ਮੇਰੇ ਸਾਹਮਣੇ ਝੂਠ ਬੋਲਤਾ ਤਾਂ ਕੀ ਮੇਰੇ ਮਨ ਦੇ ਵਿੱਚ ਸ਼ੱਕ ਜਾਊਗਾ ਨਹੀਂ? ਪਰ ਜੇ ਮੈਨੂੰ ਆਹ ਗੱਲ ਦਾ ਪਤਾ ਹੁੰਦਾ ਤਾਂ ਮੈਂ ਤੈਨੂੰ ਕੁਝ ਬੋਲਦਾ ਹੀ ਕਿਉਂ?
ਮੈਂ ਮੈਂ ਮੰਨਦੀ ਹਾਂ ਮੈਂ ਝੂਠ ਬੋਲਿਆ, ਪਰ ਮੈਨੂੰ ਸਿਰਫ ਇੰਨਾ ਸੀਗਾ ਵੀ ਤੁਸੀਂ ਤਾਂ ਉਹਦੇ ਨਾਂ ਤੋਂ ਵੀ ਚਿੜ ਜਾਂਦੇ ਹੋ ਤੇ ਵੀ ਤੁਹਾਨੂੰ ਜੇ ਪਤਾ ਲੱਗਿਆ ਵੀ ਉਹਦਾ ਫੋਨ ਆਇਆ ਮੇਰੇ ਕੋਲੇ ਤਾਂ ਵੀ ਸ਼ਾਇਦ ਤੁਸੀਂ ਮੈਨੂੰ ਲੜੋ ਨਾ, ਵੀ ਤੁਸੀਂ ਬੋਲਣਾ ਕੁਛ, ਤਾਂ ਕਰਕੇ ਮੈਂ ਝੂਠ ਬੋਲਿਆ ਸੀਗਾ। ਮੈਨੂੰ ਨਹੀਂ ਪਤਾ ਸੀ ਵੀ ਤੁਹਾਡੇ ਮਨ 'ਚ ਇੰਨਾ ਕੁਛ ਚੱਲ ਜੂਗਾ। ਪਰ ਆਪਣਾ ਤਾਂ ਫਿਰ ਵੀ ਕੋਈ ਨਹੀਂ, ਹੁਣ ਮਨਪ੍ਰੀਤ ਨਾਲ ਤਾਂ ਕਾਫੀ ਕੁਛ ਹੋ ਰਿਹਾ ਗਾ।
ਹਾਂ ਯਾਰ, ਗੱਲ ਤਾਂ ਮੈਂ ਵੀ ਉਹੀ ਸੋਚ ਰਿਹਾ ਹੁਣ ਵੀ ਜੇ ਕਿਤੇ ਇਸ ਗੱਲ ਦਾ ਸਨੀ ਨੂੰ ਪਤਾ ਲੱਗ ਗਿਆ, ਫਿਰ ਇਹਨਾਂ 'ਚ ਕੀ ਕੁਝ ਹੋਊਗਾ, ਕਿਤੇ ਕੱਲ ਨੂੰ ਇਹਨਾਂ ਦਾ ਰਿਸ਼ਤਾ ਨਾ ਖਰਾਬ ਹੋ ਜੇ। ਮਨਪ੍ਰੀਤ ਤਾਂ ਚੱਲ ਫੇਰ ਵੀ ਉਹ ਗੱਲਾਂ ਨੂੰ ਪਿੱਛੇ ਛੱਡ ਚੁੱਕੀ ਹੈ, ਪਰ ਸਨੀ ਦੇ ਮਨ 'ਚ ਤਾਂ ਇਹ ਜਾਊਗਾ ਨਾ ਵੀ ਸ਼ਾਇਦ ਪਤਾ ਨਹੀਂ ਜਾਣ ਬੁੱਝ ਕੇ ਉਹਨੂੰ ਇੱਥੇ ਬੁਲਾਉਂਦੀ ਆ।
ਸਣੀ ਮੈਂ ਤਾਂ ਗੱਲ ਸਮਝ ਨਹੀਂ ਪਾ ਰਹੀ ਵੀ ਮੈਂ ਕਿਵੇਂ ਦੱਸਾਂ ਸਣੀ ਨੂੰ ਤੇ ਉਹ ਸਮਝੂਗਾ ਵੀ ਜਾਂ ਨਹੀਂ।
ਹੂੰ, ਮੈਂ ਨਹੀਂ ਕਹਿੰਦਾ ਸੰਦੀਪ ਵੀ ਸਣੀ ਨੂੰ ਦੱਸਣਾ ਇਹ ਗੱਲ ਦਾ ਕੋਈ ਹੱਲ ਹੋਊਗਾ। ਮੈਨੂੰ ਲੱਗਦਾ ਸ਼ਾਇਦ ਜੇ ਸਣੀ ਨੂੰ ਪਤਾ ਲੱਗ ਗਿਆ ਤਾਂ ਗੱਲ ਅੱਗੇ ਨਾ ਵੱਧ ਜੇ। ਮੈਂ ਤਾਂ ਕਹਿੰਦਾ ਵੀ ਜਿੱਥੋਂ ਤੱਕ ਹੋ ਸਕਦਾ ਆਪਾਂ ਨੂੰ ਇਸੇ ਗੱਲ ਨੂੰ ਦੱਬ ਲੈਣਾ ਚਾਹੀਦਾ।
ਗੱਲ ਤਾਂ ਜੀ ਅੱਗੇ ਵੱਧ ਗਈ।
ਤੂੰ ਐਂ ਕਰ,
ਤੁਹਾਨੂੰ ਪਤਾ।
ਉਹ ਰਜਿੰਦਰ ਦੀ ਕਾਲ ਲਾ ਕੇ ਮੈਨੂੰ ਦੇਈਂ, ਮੈਂ ਕਰਦਾ ਗੱਲ ਉਹਦੇ ਨਾਲ।
ਤੁਸੀਂ ਕੋਈ ਗੱਲ ਨਹੀਂ ਕਰਨੀ, ਬਸ ਮੈਂ ਤਾਂ ਨੰਬਰ ਬਲੌਕ ਕਰਤਾ, ਬਾਕੀ ਸਿਰੇ ਮੈਂ ਨੰਬਰ ਚੇਂਜ ਕਰੂੰਗੀ। ਪਰ ਇਸ ਤੋਂ ਵੀ ਵੱਡੀ ਪ੍ਰੋਬਲਮ ਆ ਗਈ।
ਨੰਬਰ ਤੇਰੇ ਚੇਂਜ ਕਰਨ ਨਾਲ ਨਹੀਂ ਕੁਛ ਹੁੰਦਾ। ਗੱਲ ਤਾਂ ਇਹ ਹੈ ਕਿ ਕਦੇ ਸਣੀ ਕੋਲੇ ਹੋਇਆ ਤੇ ਮਨਪ੍ਰੀਤ ਕੋਲੇ ਉਹਦੀ ਕਾਲ ਆ ਗਈ ਫੇਰ।
ਸਣੀ ਨੂੰ ਤਾਂ ਮੈਂ ਸੰਭਾਲ ਲੂੰਗੀ, ਕੋਈ ਨਹੀਂ, ਪਰ ਬਹੁਤ ਵੱਡਾ ਖਤਰਾ, ਪਤਾ ਨਹੀਂ ਹੁਣ ਟਲੂਗਾ ਕਿ ਨਾ। ਤੁਹਾਨੂੰ ਪਤਾ ਉਹ ਜਿਹੜਾ ਮੁੰਡਾ ਜਿਹਨੇ ਮਨਪ੍ਰੀਤ ਨੂੰ ਚਿੱਟੇ ਤੇ ਲਾਇਆ ਸੀ, ਉਹਨੇ ਉਹਨੂੰ ਫੋਨ ਲਾਇਆ ਸੀ, ਤਾਂ ਹੀ ਤਾਂ ਮਨਪ੍ਰੀਤ ਦਾ ਮੂਡ ਵਾਲਾ ਖਰਾਬ ਆ ਤੇ ਚਿੜੀ ਪਈ ਆ ਉਹ।
ਹੂੰ। ਅੱਛਾ।
ਤੇ ਉਹਦੇ ਕੋਲੇ ਉਹਦੀਆਂ ਵੀਡੀਓਸ ਨੇ, ਐ ਨਹੀਂ ਪਤਾ ਕਿਵੇਂ ਦੀਆਂ ਨੇ, ਪਰ ਉਹ ਉਹਨੂੰ ਬਲੈਕਮੇਲ ਕਰ ਰਿਹਾ। ਹੁਣ ਆਪਾਂ ਕੀ ਕਰੀਏ? ਤੇ ਇਸ ਗੱਲ ਦਾ ਜੇ ਸਣੀ ਨੂੰ ਪਤਾ ਲੱਗਿਆ ਤਾਂ?
ਯਾਰ ਇਕੱਲੇ ਸਣੀ ਦਾ ਨਹੀਂ, ਜਿਹੜੇ ਹਿਸਾਬ ਨਾਲ ਕਹਿੰਦੇ ਤੂੰ ਉਹਦੇ ਕੋਲੇ ਵੀਡੀਓਜ਼ ਨੇ, ਤਾਂ ਇਕੱਲੇ ਸਣੀ ਨਾਲ ਨਹੀਂ ਫਰਕ ਪੈਣਾ, ਕਿੱਥੋਂ ਤੱਕ ਪਹੁੰਚਣਗੀਆਂ ਉਹਦੀਆਂ ਵੀਡੀਓ। ਨਾਲੇ ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ ਦਾ ਜ਼ਮਾਨਾ ਹੈਗਾ, ਇੱਕ ਵਾਰੀ ਕਿਸੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਵੀਡੀਓ ਅਪਲੋਡ ਹੋ ਗਈ ਨਾ ਤਾਂ ਸਾਰੀ ਦੁਨੀਆ ਭਰ 'ਚ ਜਾਂਦੀ ਹੈ ਵੀਡੀਓ।
ਇਸੇ ਗੱਲ ਦਾ ਹੀ ਤਾਂ ਮੈਨੂੰ ਡਰ ਆ, ਬਾਹਲੀ ਬੇਇੱਜ਼ਤੀ ਹੋਊਗੀ ਤੇ ਮਨਪ੍ਰੀਤ ਤੇ ਕੀ ਬੀਤੂਗੀ। ਆਪਾਂ ਕੀ ਕਰੀਏ ਹੁਣ?
ਦੇਖ ਸੰਦੀਪ, ਮੇਰੀ ਗੱਲ ਸੁਣ, ਤੂੰ ਮੇਰੇ ਕਹੇ ਤੇ ਇੱਕ ਕੰਮ ਕਰ, ਮਨਪ੍ਰੀਤ ਨੂੰ ਕਹਿ ਕਿ ਉਹ ਜਿਹੜਾ ਮੁੰਡਾ ਹੈਗਾ ਜਿਹੜੇ ਨੇ ਮੰਨ ਕੇ ਚੱਲ ਉਹਨੂੰ ਨਸ਼ੇ ਨੁਸ਼ੇ ਤੇ ਲਾਇਆ, ਉਹਨੂੰ ਕਹਿ ਦੇ ਇੱਕ ਵਾਰੀ ਬੁਲਾ।
ਖੁਦ ਆਪਦੇ ਹੱਥੀਂ ਫੋਟੋਜ਼ ਵੀਡੀਓਜ਼ ਉਹ ਤੋਂ ਡਿਲੀਟ ਕਰਵਾ, ਚਾਹੇ ਕਿਵੇਂ ਮਰਜ਼ੀ ਬੁਲਾ, ਪਰ ਜੇ ਉਹਦੇ ਫੋਟੋ ਵੀਡੀਓ ਕਿਤੇ ਅਪਲੋਡ ਕਰਤੀ ਹੈ ਨਾ, ਬਹੁਤ ਵੱਡੀ ਬਦਨਾਮੀ ਹੈ।
ਉਹ ਕਿਵੇਂ ਇੱਥੇ ਆਊਗਾ ਜੀ? ਉਹਨੇ ਤਾਂ ਇਹ ਕਹਿਤਾ ਵੀ ਜੇ ਤੂੰ ਆਹ ਘਰ ਛੱਡ ਕੇ ਨਾ ਮੇਰੇ ਕੋਲ ਆਈ ਵਾਪਸ ਤਾਂ ਮੈਂ ਲੀਕ ਕਰ ਦੂੰਗਾ ਸਾਰਾ ਕੁਝ।
ਪਰ ਇੱਕ ਵਾਰੀ ਜਾਣ ਦਾ ਉਹ ਬਹਾਨਾ ਤਾਂ ਬਣਾ ਹੀ ਸਕਦੀ ਹੈ ਨਾ ਵੀ ਹਾਂ ਮੈਂ ਆਈ ਹੈਗੀ ਉਹਦੇ ਕੋਲੇ। ਫਿਰ ਕਦੋਂ ਵੀ ਫਿਰ ਆਪਾਂ ਵੀ ਨਾਲ ਖੜੇ ਆ ਨਾ ਉਹਦੇ, ਆਪਾਂ ਕਿਹੜਾ ਭੱਜਦੇ ਆ ਉਹਦੇ ਤੋਂ, ਆਪਾਂ ਵੀ ਸਾਥ ਦੇਵਾਂਗੇ ਉਹਦਾ। ਪਰ ਇਹ ਤੋਂ ਬਿਨਾਂ ਹੁਣ ਕੋਈ ਹੋਰ ਹੱਲ ਵੀ ਹੈ ਨਹੀਂ, ਕਿਉਂਕਿ ਅਗਲੇ ਨੇ ਗੁੱਸੇ ਦੇ ਵਿੱਚ ਆ ਕੇ ਪਤਾ ਨਹੀਂ ਕੀ ਕੁਛ ਕਰ ਦੇਣਾ। ਇੱਕ ਵਾਰੀ ਉਹਨੂੰ ਗੱਲਾਂ ਚ ਆਪਦੀਆਂ ਚ ਲਿਆਵੇ ਸ- ਮਨਪ੍ਰੀਤ, ਉਹਨੂੰ ਯਕੀਨ ਦਿਵਾਵੇ ਵੀ ਹਾਂ ਮੈਂ ਤੇਰੇ ਨਾਲ ਆ, ਫਿਰ ਜਿਹੜਾ ਕੁਛ ਹੋਊ ਬਾਅਦ ਚ ਦੇਖਾਂਗੇ ਆਪਾਂ। ਕਿਹੜਾ ਇੱਕ ਵਾਰੀ ਫੋਟੋ ਵੀਡੀਓ ਡਿਲੀਟ ਕਰਵਾ ਲੇ, ਫਿਰ ਤਾਂ ਇਹਦੀ ਇੰਨੀ ਮਜਾਲ ਕਿਹਦੀ ਹੈ ਵੀ ਜਿਹੜਾ ਮਨਪ੍ਰੀਤ ਨੂੰ ਹੱਥ ਪਾ ਜੂ ਇੱਥੇ ਆਪਣੇ ਕੋਲੇ ਆ ਕੇ।
ਕੀ ਕਰੀਏ, ਕਿਵੇਂ ਕਰੀਏ, ਕੁਝ ਵੀ ਸਮਝ ਨਹੀਂ ਆ ਰਿਹਾ।
ਪਰ ਇਹ ਜਿਹੜਾ ਸਾਰਾ ਕੁਝ ਕਰਨਾ ਹੈਗਾ ਨਾ, ਸਣੀ ਤੋਂ ਲੁਕੋ ਰੱਖ ਕੇ ਕਰਿਓ ਬਸ।
ਸਣੀ ਤੋਂ ਤਾਂ ਆਪਾਂ ਪਹਿਲਾਂ ਵੀ ਕਿੰਨਾ ਵੱਡਾ ਲੁਕੋ ਰੱਖਿਆ ਸੀਗਾ ਤੇ ਕਿੰਨਾ ਉਹਨੂੰ ਦੁੱਖ ਹੋਇਆ ਸੀਗਾ ਇਸ ਗੱਲ ਤੋਂ, ਤੇ ਆਹ ਹੁਣ ਵੀਡੀਓਸ ਵਾਲਾ।
ਇਹ ਆਪਾਂ ਇਹ ਗੱਲ ਦਾ ਪਤਾ ਹੀ ਨਹੀਂ ਲੱਗਣ ਦੇਣਾ ਸਣੀ ਨੂੰ। ਆਪਾਂ ਜਿਹੜਾ ਕੰਮ ਹੋਊਗਾ ਨਾ ਬਾਹਰੋਂ ਬਾਹਰ ਹੀ ਕਰ ਦਿਆਂਗੇ। ਤੇ ਨਾਲੇ ਸਣੀ ਨੂੰ ਵੈਸੇ ਹੀ ਮੈਂ ਅੱਜ ਮਾਂ ਨਾਲ ਗੱਲ ਕਰੀ ਸੀ, ਸਣੀ ਨੂੰ ਕੁਝ ਦਿਨਾਂ ਵਾਸਤੇ ਆਪਾਂ ਨਾਨਕੀ ਟਾਲ ਦਿੰਦੇ ਹਾਂ ਕਿ ਮਾਮੇ ਕੋਲੇ ਕਹਿ ਦਿਆਂਗੇ, ਨਾਲੇ ਮਾਮੇ ਨੂੰ ਕਹਿ ਦਿਆਂਗੇ ਵੀ ਇਹ ਤੋਂ ਮਾੜਾ ਮੋਟਾ ਕੰਮ ਧੰਦਾ ਕਰਵਾ ਲਾ ਜਿਹੜਾ ਕਰਵਾਉਣਾ ਇੱਥੇ, ਨਾਲੇ ਵਿਆਹ ਦੀ ਆਪਦੀ ਤਿਆਰੀ ਵਿਆਰੀ ਕਰ ਲਓ। ਉਹਨੇ ਦਿਨਾਂ ਦੇ ਵਿੱਚ ਵਿੱਚ ਮੈਨੂੰ ਪੱਕਾ ਯਕੀਨ ਆ ਵੀ ਆਪਾਂ ਕੁਛ ਨਾ ਕੁਛ ਕਰ ਦੇਣਾ ਇੱਧਰ ਸਹੀ।
ਸਹੀ ਹੋ ਜੂਗਾ ਨਾ ਸਾਰਾ ਕੁਝ? ਮੈਨੂੰ ਸੱਚੀ ਬਾਹਲੀ ਟੈਨਸ਼ਨ ਹੋ ਰਹੀ ਆ ਮਨਪ੍ਰੀਤ ਦੀ ਖਾਸ ਕਰ।
ਕਿਉਂ ਟੈਨਸ਼ਨ ਲੈਣੀ ਹੈ ਸੰਦੀਪ?
ਜੇ ਸਣੀ ਨੂੰ ਪਤਾ ਲੱਗਿਆ ਤਾਂ ਸ਼ਾਇਦ ਇਹਨਾਂ ਦਾ ਰਿਸ਼ਤਾ ਵੀ ਮੈਂ ਨਹੀਂ ਚਾਹੁੰਦੀ, ਕਿਉਂਕਿ ਮਸਾਂ ਤਾਂ ਉਹਦੀ ਜ਼ਿੰਦਗੀ 'ਚ ਖੁਸ਼ੀਆਂ ਆਈਆਂ ਨੇ। ਪਹਿਲਾਂ ਉਹਨੇ ਕਿੰਨਾ ਕੁਝ ਦੇਖ ਲਿਆ ਜ਼ਿੰਦਗੀ 'ਚ, ਆ ਹੁਣ ਤਾਂ ਉਹ ਖੁਸ਼ ਹੋਣ ਲੱਗੀ ਸੀ, ਹੱਸਣ ਲੱਗੀ ਹੈਗੀ, ਆ ਫਿਰ ਤੋਂ ਉਹੀ ਸਭ ਕੁਝ।
ਸਹੀ ਗੱਲ ਹੈ, ਮਸਾਂ ਉਹਦੀ ਵਿਚਾਰੀ ਦੀ ਜ਼ਿੰਦਗੀ 'ਚ ਖੁਸ਼ੀਆਂ ਆਈਆਂ ਹੈਗੀਆਂ। ਆਪਾਂ ਨਹੀਂ ਚਾਹੁੰਦੇ ਕਿ ਵੀ ਕਿਸੇ ਪੁਰਾਣੇ ਅਤੀਤ ਕਰਕੇ ਉਹਦੀ ਜ਼ਿੰਦਗੀ ਦੁਬਾਰਾ ਫੇਰ ਖਰਾਬ ਹੋਵੇ। ਕੋਈ ਨਾ, ਤੂੰ ਮੇਰੇ ਤੇ ਯਕੀਨ ਕਰ, ਆਪਾਂ ਸਾਰਾ ਕੁਝ ਠੀਕ ਕਰ ਦਿਆਂਗੇ। ਪਰ ਇੱਕ ਵਾਰ ਤੂੰ ਮਨਪ੍ਰੀਤ ਨਾਲ ਗੱਲ ਕਰ ਲਈ, ਉਹਨੂੰ ਕਹਿ ਦੀ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਉਹ ਮੁੰਡੇ ਨੂੰ ਆਪਦੀਆਂ ਗੱਲਾਂ 'ਚ ਲੈ ਕੇ ਆਵੇ ਤੇ ਬਸ ਉਹ ਆਪਦੀਆਂ ਫੋਟੋ ਵੀਡੀਓ ਡਿਲੀਟ ਕਰਵਾਉਣ ਦੀ ਕਰੇਗੀ। ਉਹਨੂੰ ਯਕੀਨ ਦਵਾ ਦੇ ਵੀ ਮੈਂ ਤੇਰੇ ਨਾਲ ਹੀ ਹਾਂ। ਜੇ ਗੱਲ ਪ- ਪੈਸੇ ਟਕੇ ਦੀ ਪਈ, ਕੋਈ ਨਾ, ਆਪਾਂ ਉਹਦਾ ਇੰਤਜ਼ਾਮ ਵੀ ਕਰ ਦਿਆਂਗੇ।
ਕਰ ਦੂਗਾ ਨਾ ਫੋਟੋਆਂ ਤੇ ਵੀਡੀਓਜ਼ ਡਿਲੀਟ?
ਕਿਉਂ ਨਹੀਂ ਕਰੂਗਾ, ਜਦੋਂ ਮਨਪ੍ਰੀਤ ਨੇ ਉਹਨੂੰ ਯਕੀਨ ਦਵਾਤਾ ਵੀ ਹਾਂ ਮੈਂ ਉਹਦੇ ਕੋਲ ਵਾਪਸ ਜਾਣੀ।
ਚਲੋ ਮੈਂ ਦੇਖਦੀ ਹਾਂ ਮਨਪ੍ਰੀਤ ਨਾਲ ਗੱਲ ਕਰਕੇ, ਜੇ ਮੰਨੂਗੀ ਤਾਂ।
ਤੂੰ ਇੱਕ ਵਾਰੀ ਮਨਪ੍ਰੀਤ ਨਾਲ ਗੱਲ ਕਰ ਤੇ ਇਹ ਗੱਲ ਮਨਪ੍ਰੀਤ ਨੂੰ ਵੀ ਸਮਝਾ ਦੀ ਵੀ ਇਹ ਗੱਲ ਸਣੀ ਤੱਕ ਨਾ ਜਾਵੇ।
ਉਹ ਤਾਂ ਪਹਿਲਾਂ ਮੈਨੂੰ ਕਹਿੰਦੀ ਸੀਗੀ, ਮੈਂ ਕਿਹਾ ਕੋਈ ਨਹੀਂ ਆਪਾਂ ਸਾਂਭ ਲਾਂਗੇ ਆਪੇ, ਤੂੰ ਬਸ ਸਣੀ ਨੂੰ ਨਾ ਦੱਸੀ। ਪਰ ਮੈਨੂੰ ਠੀਕ ਜਿਹਾ ਨੀ ਲੱਗ ਰਿਹਾ ਸਣੀ ਤੋਂ ਸਾਰਾ ਕੁਝ ਲੁਕੋ ਕੇ।
ਦੇਖ ਸੰਦੀਪ, ਉਹਨੂੰ ਜੇ ਇਸ ਗੱਲ ਦਾ ਪਤਾ ਲੱਗ ਗਿਆ ਨਾ ਵੀ ਉਹ ਉਸ ਮੁੰਡੇ ਕੋਲੇ ਵਾਪਸ ਜਾ ਰਹੀ ਹੈ, ਤਾਂ ਉਹਨੇ ਸ਼ਾਇਦ ਪਤਾ ਨਹੀਂ ਗਲਤ ਸੋਚ ਜਾਣਾ ਕੁਛ ਨਾ ਕੁਛ। ਪਰ ਆਪਾਂ ਨੂੰ ਤਾਂ ਇਹ ਗੱਲ ਦਾ ਪਤਾ ਹੈਗਾ ਨਾ ਵੀ ਆਪਾਂ ਸਿਰਫ ਇਹਨਾਂ ਦੋਨਾਂ ਦੇ ਫਾਇਦੇ ਵਾਸਤੇ ਕਰ ਰਹੇ ਹਾਂ, ਨੁਕਸਾਨ ਵਾਸਤੇ ਨਹੀਂ ਕਰ ਰਹੇ। ਤੇ ਮਨਪ੍ਰੀਤ ਕਿਹੜਾ ਵਾ ਉਹਦੇ ਕੋਲੇ ਵਾਪਸ ਜਾਣਾ ਚਾਹੁੰਦੀ ਹੈ ਹੁਣ।
ਗੱਲ ਤਾਂ ਤੁਹਾਡੀ ਸਹੀ ਹੈਗੀ। ਚਲੋ ਦੇਖਦੇ ਹਾਂ ਕੀ ਬਣਦਾ, ਮੈਂ ਇੱਕ ਵਾਰੀ ਮਨਪ੍ਰੀਤ ਨਾਲ ਗੱਲ ਕਰਦੀ ਹਾਂ।
ਠੀਕ ਆ।
ਬਾਕੀ ਹੁਣ ਤੁਸੀਂ ਵੀ ਮਾਫ ਕਰ ਦਿਓ ਮੈਨੂੰ, ਹੋ ਗਈ ਗਲਤੀ ਮੇਰੇ ਤੋਂ।
ਉਹ ਕੋਈ ਗੱਲ ਨਹੀਂ, ਕਿਉਂ ਫਿਕਰ ਕਰਦੀ ਆ ਤੂੰ? ਮੈਨੂੰ ਪਤਾ ਹੈਗਾ ਵੀ ਤੂੰ ਇਹੋ ਜਿਹੀ ਗਲਤੀ ਨਹੀਂ ਕਰ ਸਕਦੀ, ਪਰ ਕਹਿੰਦੇ ਹੁੰਦੇ ਨਾ ਵੀ ਜਦੋਂ ਬੰਦਾ ਰੱਬ ਜਿੰਨਾ ਯਕੀਨ ਕਰਦਾ ਹੁੰਦਾ ਜੀ ਤੇ ਉਹ ਤੋਂ ਬੰਦੇ ਨੂੰ ਫਿਰ ਡਰ ਲੱਗਦਾ ਵੀ ਕਿਤੇ ਸ਼ਾਇਦ ਯਕੀਨ ਟੁੱਟ ਨਾ ਜਾਵੇ, ਜਾਂ ਬੰਦਾ ਖੋਣ ਤੋਂ ਡਰਦਾ ਹੁੰਦਾ।
ਹੂੰ, ਤਾਂ ਹੀ ਤਾਂ ਮੈਨੂੰ ਛੱਡ ਕੇ ਵੀ ਨਹੀਂ ਆਏ ਤੇ ਲੈ ਕੇ ਵੀ ਨਹੀਂ ਆਏ, ਤੇ ਮੇਰੇ ਨਾਲ ਗੱਲ ਵੀ ਤਾਂ ਹੂੰ ਦੱਸ ਕੀ ਹੈਗਾ।
ਕਿਉਂ ਤੂੰ ਹੁਣ ਮੂੰਹ ਬਣਾ ਕੇ ਬੈਠ ਗਈ? ਪਹਿਲਾਂ ਹੁਣ ਮੈਨੂੰ ਤੈ- ਤੈਨੂੰ ਬਣਾਵਾਂ ਮੈਂ?
ਗੁੱਸਾ ਕਰਨ ਵਾਲੀ ਗੱਲ ਤਾਂ ਹੈਗੀ ਆ ਨਾ, ਤੁਸੀਂ ਤਾਂ ਇਹ ਵੀ ਕਹਤਾ ਸੀ ਵੀ ਆਪਾਂ ਅੱਡ ਹੋ ਜਾਂਦੇ ਆਂਗੇ।
ਉਹ ਲੈ, ਗੁੱਸੇ ਦੇ ਵਿੱਚ ਬੰਦਾ ਕੀ ਕੁਛ ਨਹੀਂ ਕਹਿ ਦਿੰਦਾ ਹੁੰਦਾ ਹੈਗਾ। ਤਾਂ ਹੀ ਤਾਂ ਕਹਿੰਦੇ ਹੁੰਦੇ ਆ ਵੀ ਗੁੱਸੇ ਦੇ ਵਿੱਚ ਕਈ ਵਾਰੀ ਬੰਦਾ ਇਹੋ ਜਿਹਾ ਕੁਛ ਬੋਲਦਾ ਹੁੰਦਾ, ਬਾਅਦ ਚ ਪਛਤਾਵਾ ਹੋ ਜਾਂਦਾ। ਤੇ ਹੁਣ ਮੈਨੂੰ ਸੱਚੀ ਸਹੁੰ ਲੱਗੇ ਬਹੁਤ ਪਛਤਾਵਾ ਹੋ ਰਿਹਾ, ਤੈਨੂੰ ਮੈਂ ਐਵੇਂ ਕਹਤਾ ਤੂੰ।
ਹਾਂ, ਹੁਣ ਤੁਸੀਂ ਪਛਤਾਓ।
ਉਹ ਲੈ, ਆਪਦੇ ਵੱਲੋਂ ਤਾਂ ਪੱਲਾ ਛੁਡਾ ਗਈ, ਹੁਣ ਮੈਂ ਦੱਸ ਕੀ ਕਰਾਂ? ਮੇਰੀ ਕਿਹੜਾ ਇਹ 'ਚ ਕੋਈ ਗਲਤੀ ਹੈ? ਤੂੰ ਹੀ ਮੈਨੂੰ ਯਕੀਨ ਦਿਵਾਇਆ ਸੀਗਾ ਪਹਿਲਾਂ ਇਹਨਾਂ ਗੱਲਾਂ ਤੇ। ਚੱਲ ਕੋਈ ਨਾ, ਤੈਨੂੰ ਤਾਂ ਮੈਂ ਮਨਾ ਹੀ ਲੈਣਾ। ਫਿਕਰ ਤਾਂ ਬਸ ਮੈਨੂੰ ਉਹਦੀ ਹੈ ਵਿਚਾਰੀ ਦੀ, ਵੀ ਉਹਦੀ ਜ਼ਿੰਦਗੀ 'ਚ ਦੁਬਾਰੇ ਆਹ ਕੁਛ ਨਾ ਹੋਵੇ ਜਿਹੜਾ ਇੱਕ ਵਾਰੀ ਹੋ ਗਿਆ। ਕੋਈ ਗੱਲ ਨਹੀਂ, ਬਾਕੀ ਦੇਖਦੇ ਆ ਫਿਰ ਕੀ ਬਣਦਾ।
ਕੀ ਕਰ ਰਹੀ ਆ ਸੰਦੀਪਾ?
ਕੁਛ ਨਹੀਂ ਆ, ਪੁਰਾਣਾ ਫੋਨ ਪਿਆ ਤੇ ਮੱਥਾ ਮਾਰੀ ਜਾਂਦੀ ਆ ਵੀ ਚੱਲੂਗਾ ਜਾਂ ਨਹੀਂ।
ਤੂੰ ਪੁਰਾਣੇ ਫੋਨ ਨੂੰ ਛੱਡ ਤੇ ਤੂੰ ਮੈਨੂੰ ਇਹ ਦੱਸ ਕਿ ਤੂੰ ਬਾਈ ਨਾਲ ਗੱਲ ਕਰੀ?
ਹਾਂ ਯਾਰ, ਮੈਂ ਕਰ ਲਈ ਸੀਗੀ ਗੱਲ ਤਾਂ। ਪਰ ਮਨਪ੍ਰੀਤ ਦੇਖ, ਮੈਂ ਤੈਨੂੰ ਕੁਛ ਕਰਨ ਲਈ ਕਹੂੰਗੀ, ਤੂੰ ਮੰਨੇਗੀ ਨਾ?
ਕੀ ਕਹਿੰਦਾ ਤੈਨੂੰ? ਕੀ ਇਹੋ ਜਿਹਾ ਕੀ ਕਰਨਾ ਪਊਗਾ?
ਦੇਖੋ, ਜਿਹਨੇ ਇੰਨਾ ਕੁਛ ਕੀਤਾ ਤੇਰੀ ਜ਼ਿੰਦਗੀ 'ਚ, ਤੂੰ ਇੱਕ ਵਾਰੀ ਉਹਦੇ ਨਾਲ ਗੱਲ ਕਰ ਲੈ ਫੋਨ ਤੇ, ਤੇ ਆਪਣਾ ਵੀਡੀਓ ਤੇ ਫੋਟੋਆਂ ਡਿਲੀਟ ਕਰਵਾਉਣੀਆਂ ਨਾ, ਤੂੰ ਨੌਟੰਕੀ ਤਾਂ ਕਰ ਹੀ ਸਕਦੀ ਆ ਵੀ ਹਾਂ ਮੈਂ ਤੇਰੇ ਕੋਲ ਵਾਪਸ ਆਉਂਗੀ। ਤੂੰ ਇੱਕ ਵਾਰੀ ਗੱਲ ਕਰ ਲੈ।
ਸੰਦੀਪ, ਆਹ ਤੂੰ ਕੀ ਕਹੀ ਜਾਂਦੀ ਆ ਵੀ ਮੈਂ ਉਹਦੇ ਨਾਲ ਦੁਬਾਰੇ ਗੱਲ ਕਰ ਲਾਂ? ਜਿਸ ਇਨਸਾਨ ਤੋਂ ਪਿੱਛਾ ਛੁਡਾਉਣ ਨੂੰ ਮੈਂ ਤੈਨੂੰ ਕਿਹਾ, ਤੂੰ ਉਸੇ ਨਾਲ ਗੱਲ ਕਰਨ ਨੂੰ ਕਹੀ ਜਾਂਦੀ ਆ। ਨਾਲ ਜੇ ਕੱਲ ਨੂੰ ਸਣੀ ਨੂੰ ਪਤਾ ਲੱਗ ਗਿਆ ਨਾ, ਸਾਡੇ 'ਚ ਬਹੁਤ ਵੱਡਾ ਫਰਕ ਪੈ ਜਾਊਗਾ। ਨਹੀਂ ਨਹੀਂ, ਮੈਂ ਉਹ ਬੰਦੇ ਨਾਲ ਦੁਬਾਰੇ ਗੱਲ ਨਹੀਂ ਕਰਨੀ।
ਮਨਪ੍ਰੀਤ, ਤੂੰ ਸਮਝ ਨਹੀਂ ਰਹੀ, ਮੇਰੇ ਕਹਿਣ ਦਾ ਮਤਲਬ ਇਹ ਆ ਕਿ ਆਪਾਂ ਉਹ ਤੇ ਫੋਟੋਆਂ ਤੇ ਤੇਰੀਆਂ ਜਿਹੜਾ ਵੀਡੀਓਸ ਆ ਉਹ ਡਿਲੀਟ ਕਰਵਾਉਣੀਆਂ ਨੇ, ਤਾਂ ਕਰਕੇ ਮੈਂ ਤੈਨੂੰ ਸਿਰਫ ਇੱਕ ਨਾਟਕ ਕਰਨ ਵਾਸਤੇ ਕਹਿ ਰਹੀ ਆ, ਉਹ ਵੀ ਝੂਠ ਮੂਠ ਦਾ। ਦੇਖ, ਤੂੰ ਵੀ ਚਾਹੁੰਦੀ ਆ ਨਾ ਤੇਰੇ ਤੇ ਸਨੀ 'ਚ ਕੋਈ ਫਰਕ ਨਾ ਪਵੇ, ਤੇ ਜੇ ਹੁਣ ਕੱਲ ਨੂੰ ਉਹਨੇ ਵੀਡੀਓਸ ਲੀਕ ਕਰਤੀਆਂ ਜਾਂ ਫੋਟੋਆਂ, ਫਿਰ ਤਾਂ ਬਹੁਤ ਵੱਡਾ ਫਰਕ ਪੈ ਜਾਊਗਾ ਨਾ। ਇਹਦੇ ਨਾਲ ਚੰਗਾ ਜੋ ਮੈਂ ਤੈਨੂੰ ਕਹਿਣੀ ਆ ਤੂੰ ਮੰਨ ਲੈ।
ਮੈਂ ਮੰਨਦੀ ਆ, ਪਰ ਯਾਰ ਉਹ ਮੇਰੇ ਤੇ ਯਕੀਨ ਕਰੂਗਾ? ਉਹ ਬੰਦਾ ਬਹੁਤ ਚਲਾਕ ਹੈ। ਜੇ ਉਹ ਉਹਨੇ ਦੁਬਾਰੇ ਆਪਣੇ ਆਪ ਚਲਾਕੀ ਖੇਡ ਲਈ, ਫਿਰ ਆਪਾਂ ਕੀ ਕਰਾਂਗੇ?
ਦੇਖ ਮਨਪ੍ਰੀਤ, ਜਿਹੜਾ ਕੁਛ ਮੈਂ ਤੈਨੂੰ ਕਹੀ ਜਾਂਦੀ ਆ, ਦੇਖ ਤੈਨੂੰ ਮਜਬੂਰਨ ਕਰਨਾ ਤਾਂ ਪਊਗਾ ਹੀ। ਤੂੰ ਗੱਲ ਹੀ ਕਰਨੀ ਆ ਸਿਰਫ, ਤੇ ਕਿਵੇਂ ਨਾ ਕਿਵੇਂ ਉਹਨੂੰ ਆਪਦੀਆਂ ਗੱਲਾਂ ਵਿੱਚ ਲਿਆ ਤੇ ਵੀਡੀਓਸ ਡਿਲੀਟ ਕਰਵਾ ਲਾ। ਨਹੀਂ ਤਾਂ ਫਿਰ ਜੇ ਉਹਨੇ ਪੈਸੇ ਵੀ ਮੰਗੇ ਤਾਂ ਕੋਈ ਗੱਲ ਨਹੀਂ, ਆਪਾਂ ਦੇ ਦਾਂਗੇ, ਪਰ ਕੁਛ ਵੀ ਕਰ।
ਵੀਡੀਓ ਦੀ ਉਹਦੇ ਕੋਲ ਜ਼ੈਰੋਕਸ ਕਾਪੀਆਂ ਨੇ, ਕਿੱਥੋਂ ਕਿੱਥੋਂ ਡਿਲੀਟ ਕਰਵਾਉਂਗੇ? ਕੀ ਪਤਾ ਉਹਨੇ ਕਿੱਥੇ ਕਿੱਥੇ ਰੱਖੀਆਂ ਹੋਈਆਂ ਨੇ।
ਫਿਰ ਇਸ ਤੋਂ ਇਲਾਵਾ ਤਾਂ ਕੋਈ ਹੱਲ ਨਹੀਂ ਹੈਗਾ। ਕੀ ਕਰੀਏ ਆਪਾਂ, ਤੂੰ ਦੱਸ ਫਿਰ।
ਚਲ ਕੋਈ ਗੱਲ ਨਹੀਂ, ਮੈਂ ਫੋਨ ਤੇ ਗੱਲ ਵੀ ਕਰੂੰਗੀ ਤੇ ਮੈਂ ਸੋਚਦੀ ਹਾਂ ਵੀ ਕੀ ਬਣ ਸਕਦਾ।
ਮੇਰੇ ਹਿਸਾਬ ਨਾਲ ਨਾ ਇਹੀ ਸਹੀ ਰਹੂਗਾ, ਪਰ ਤੂੰ ਸਣੀ ਨੂੰ ਕੁਛ ਨਾ ਦੱਸੀ ਚੰਗਾ, ਮੈਂ ਵੀ ਨੀ ਉਹਨੂੰ ਕੁਛ ਦੱਸਦੀ।
ਨਹੀਂ, ਮੈਂ ਸਨੀ ਨੂੰ ਕੁਛ ਨਹੀਂ ਦੱਸਦੀ।
ਕਿਉਂਕਿ ਤੈਨੂੰ
ਤੂੰ ਵੀ ਮੇਰੇ ਨਾਲ ਵਾਅਦਾ ਕਰ ਵੀ ਜਿੰਨਾ ਚਿਰ ਇਹ ਸਭ ਕੁਝ ਚੱਲੂਗਾ, ਸਨੀ ਨੂੰ ਕੁਛ ਨਹੀਂ ਪਤਾ ਲੱਗੂਗਾ।
ਤੂੰ ਪਾਗਲ ਹੋਈ ਹੈ, ਮੇਰੇ ਤੋਂ ਵਾਅਦਾ ਮੰਗੀ ਜਾਂਦੀ ਹੈਗੀ। ਪਹਿਲਾਂ ਕਦੇ ਕੁਛ ਦੱਸਿਆ ਹੈਗਾ? ਤੂੰ ਯਕੀਨ ਕਰ ਮੇਰੇ ਤੇ, ਕਿਤੇ ਨਹੀਂ ਆਉਂਦੀ ਗੱਲ, ਆਪਣੇ 'ਚ ਹੀ ਰਹੂਗੀ। ਪਰ ਤੂੰ ਕਿਵੇਂ ਵੀ ਕਰਕੇ ਨਾ ਬਸ ਉਹਦੇ ਨਾਲ ਗੱਲ ਕਰ ਲੈ ਤੇ ਵੀਡੀਓਸ ਡਿਲੀਟ ਕਰਵਾ ਲੈ, ਫਿਰ ਤਾਂ ਸਾਰਾ ਕੁਝ ਸਹੀ ਹੋ ਜਾਊਗਾ। ਤੇ ਬਾਹਲਾ ਨਾ ਸੋਚ, ਟੈਨਸ਼ਨ ਨਾ ਲੈ, ਸਭ ਕੁਝ ਸੈੱਟ ਹੋ ਜਾਊਗਾ।
ਠੀਕ ਆ।
ਤੂੰ ਵੀ ਨਾ ਕਿਤੇ ਸਣੀ ਨੂੰ ਦੱਸਦੀ, ਤੇ ਨਾਲੇ ਤੂੰ ਸਣੀ ਨਾਲ ਲੜਿਆ ਨਾ ਕਰ, ਉਹ ਵਿਚਾਰਾ ਉਹਦਾ ਮੂਡ ਬਹੁਤ ਆਫ ਹੋ ਜਾਂਦਾ ਵਾ ਜੇ ਤੂੰ ਲੜ ਪੈਂਦੀ ਆ। ਚੰਗਾ, ਤੇ ਉਹਨੂੰ ਮਨਾ ਲਿਆ ਤਾਂ ਗੁੱਸੇ ਹੋਇਆ ਫਿਰਦਾ ਗਾ। ਸੁਬਾਹ ਮੈਂ ਵੀ ਉਹਨੂੰ ਕਾਫੀ ਕੁਝ ਬੋਲਤਾ, ਮੈਂ ਵੀ ਗੁੱਸੇ 'ਚ ਸੀਗੀ।
ਚਲ ਠੀਕ ਹੈ, ਕੋਈ ਗੱਲ ਨਹੀਂ।
ਚੱਲ ਤੂੰ ਗੱਲ ਕਰ ਲਈ ਚੰਗਾ।
ਠੀਕ ਆ।
ਵਿਚਾਰੀ ਕਿੰਨੀ ਟੈਨਸ਼ਨ ਲਈ ਬੈਠੀ ਹੈਗੀ। ਹੇ ਵਾਹਿਗੁਰੂ, ਸਾਰਾ ਕੁਝ ਸੈੱਟ ਕਰ ਦੇ।
ਕੀ ਕਰਾਂ, ਫੋਨ ਲਾਵਾਂ ਜਾਂ ਰਹਿਣ ਦਾ? ਸੱਚੀ ਮੈਨੂੰ ਤਾਂ ਨਾ ਸੰਦੀਪ ਨੇ ਦੁਵਿਧਾ ਜਿਹੀ 'ਚ ਹੀ ਪਾਤਾ, ਕਹਿੰਦੀ ਗੱਲ ਕਰ ਲਾ। ਦੱਸ ਮੈਂ ਕਿਵੇਂ ਗੱਲ ਕਰਾਂ? ਮੈਨੂੰ ਤਾਂ ਉਹ ਬੰਦੇ ਤੋਂ ਹੀ ਡਰ ਲੱਗਦਾ, ਪਰ ਜੇ ਅੱਗੇ ਜ਼ਿੰਦਗੀ ਜਿਉਣੀ ਹੈ, ਡਰ ਨਾਲ ਨਹੀਂ ਰਹਿਣਾ, ਫਿਰ ਤਾਂ ਗੱਲ ਕਰਨੀ ਪਊਗੀ। ਡਰੇ ਤੋਂ ਡਰਨਾ ਕਿੰਨਾ ਕੁ ਚਿਰ? ਨਹੀਂ ਨਹੀਂ, ਡਰ ਨੂੰ ਤਾਂ ਹਰਾਉਣਾ ਹੀ ਪਊਗਾ ਇੱਕ ਦਿਨ, ਗੱਲ ਤਾਂ ਕਰਨੀ ਪਊਗੀ। ਲੈ ਮੈਂ ਫੋਨ ਲਾਉਂਦੀ ਹਾਂ ਉਹਨੂੰ। ਹੈਲੋ, ਹਾਂ, ਮਨਪ੍ਰੀਤ ਬੋਲਦੀ ਹਾਂ। ਹਾਂ ਬੋਲ। ਮੈਂ ਕੀ ਬੋਲਾਂ? ਮੈਂ ਤਾਂ ਤੈਨੂੰ ਇਹ ਕਹਿਣ ਲਈ ਫੋਨ ਕੀਤਾ ਵੀ ਇੰਨਾ ਟਾਈਮ ਹੋ ਗਿਆ ਆਪਾਂ ਨੂੰ ਲੜਦੇ, ਜੇ ਆਪਾਂ ਦੁਬਾਰਾ ਪੈਚਅਪ ਕਰ ਲਈਏ ਤਾਂ ਵਧੀਆ ਗੱਲ ਨਹੀਂ? ਐਵੇਂ ਲੜ ਕੇ ਵੀ ਕੀ ਫਾਇਦਾ, ਕਿੰਨਾ ਟਾਈਮ ਹੋ ਗਿਆ। ਨਾਲੇ ਤੈਨੂੰ ਪਤਾ ਨਾ ਮੇਰੇ ਬਿਨਾਂ ਤੇਰਾ ਟਾਈਮ ਲੰਘੇ, ਮੇਰਾ ਤਾਂ ਕੀ ਹੈ, ਔਖਾ ਸੌਖਾ ਲੰਘ ਹੋ ਜਾਂਦਾ। ਚਲ ਹਾਂ ਮੰਨਦੀ ਹਾਂ, ਮੇਰਾ ਵੀ ਨਹੀਂ ਲੰਘਦਾ, ਹਾਂ, ਕੋਈ ਗੱਲ ਨਹੀਂ, ਤੂੰ ਗੱਲ ਮਗਰੋਂ ਕਰਦਾ, ਪੇਮੈਂਟ ਕਰਨੀ ਪਹਿਲਾਂ ਚੱਲ ਜਾਣਾ। ਕੋਈ ਗੱਲ ਨਹੀਂ, ਜੇ ਆਉਂਗੀ ਤਾਂ ਪੇਮੈਂਟ ਲੈ ਕੇ ਆਉਂਗੀ। ਮੈਂ ਕਿਹੜਾ ਤੈਨੂੰ ਕਦੇ ਕਿਹਾ ਕਿ ਤੂੰ ਪੇਮੈਂਟ ਕਰ ਦੇ। ਉਹ ਕਮੀ ਤੈਨੂੰ ਕਿਸੇ ਚੀਜ਼ ਦੀ ਨਹੀਂ ਹੈ। ਜੇ ਤੈਨੂੰ ਕਿਸੇ ਚੀਜ਼ ਦੀ ਕਮੀ ਹੋਣ ਲੱਗ ਗਈ, ਫਿਰ ਦੁਨੀਆ ਹੀ ਖਤਮ ਹੋ ਜਾਊਗੀ। ਹਮ, ਹਾਂ ਚੱਲ ਠੀਕ ਆ, ਪਲੈਨਿੰਗ ਮੈਨੂੰ ਫੋਨ ਕਰਕੇ ਦੱਸ ਦੀ ਕਿ ਕਦੋਂ ਦੀ ਬਣਦੀ ਹੈ ਤੇ ਕਿੱਥੇ ਬਣਦੀ ਹੈ। ਉਹ ਤੇਰੇ ਨਾਲ ਕੀ ਚਲਾਕੀ ਕਰਨੀ ਆ ਮੈਂ ਮੈਂ ਕੋਈ ਚਲਾਕੀ ਨਹੀਂ ਖੇਡ ਰਹੀ, ਠੀਕ ਆ? ਮੈਨੂੰ ਵੀ ਡਰ ਆ, ਹਰੇਕ ਕੁੜੀ ਨੂੰ ਆਪਦੀ ਇੱਜ਼ਤ ਪਿਆਰੀ ਹੁੰਦੀ ਹੈ ਤੇ ਮੈਨੂੰ ਪੈਸਿਆਂ ਨਾਲੋਂ ਜ਼ਿਆਦਾ ਆਪਦੀ ਇੱਜ਼ਤ ਪਿਆਰੀ ਹੈ। ਠੀਕ ਹੈ, ਚੰਗਾ। ਮ- ਮੈਨੂੰ ਲੱਗਦਾ ਕੋਈ ਆ ਰਿਹਾ। ਚੰਗਾ, ਬਾਅਦ ਚ ਕਰਦੀ।
ਕਿਵੇਂ ਮਨਪ੍ਰੀਤ, ਕਿਹਦਾ ਫੋਨ ਸੀ?
ਅਹ ਕੁਛ ਨਹੀਂ, ਉਹ ਤਾਂ ਬੈਂਕ ਚੋਂ ਫੋਨ ਸੀ, ਪੁੱਛ ਰਹੇ ਸੀ, ਕਹਿੰਦੇ ਆਏ ਨਹੀਂ ਹੈਗੇ, ਛੁੱਟੀਆਂ ਵਾਲੀਆਂ ਮਾਰਦੇ ਹੋ।
ਤੇਰਾ ਇੰਨੀ ਘਬਰਾਈ ਜੀ ਕਾਹਤੋਂ ਆ?
ਬਸ ਕੁਛ ਨਹੀਂ, ਉਹ ਡਾਂਟ ਹੀ ਆ ਰਹੇ ਸੀ ਤਾਂ ਕਰਕੇ ਬਸ।
ਨਾਲੇ ਐਂ ਤੇਰੀ ਗੱਲ ਜੀ ਕਿਵੇਂ ਆਈ ਪਈ ਹੈ ਤੇਰੇ ਮੂੰਹ ਤੇ?
ਕੁਛ ਨਹੀਂ ਸਨੀ, ਤੁਸੀਂ ਤਾਂ ਐ ਸ਼ੱਕ ਕਰਦੇ ਹੋ।
ਯਾਰ, ਮੈਂ ਸ਼ੱਕ ਕਾਹਦਾ ਕਰਨਾ, ਵੈਸੇ ਹੀ ਪੁੱਛ ਰਿਹਾ ਗਾ। ਮੈਨੂੰ ਦੇਖ ਕੇ ਤੂੰ ਫੋਨ ਕੱਟ ਤਾਂ ਘਬਰਾਈ ਪਈ ਆ, ਮੈਂ ਪੁੱਛ ਲਿਆ ਕੀ ਹੋ ਗਿਆ, ਕੋਈ ਘਰੇ ਤਾਂ ਨਹੀਂ ਪ੍ਰੋਬਲਮ?
ਨਹੀਂ, ਸ਼ੱਕ ਦੀ ਗੱਲ ਨਹੀਂ, ਸਾਰਾ ਦਿਨ ਸੀਬੀਆਈ ਬਣੇ ਰਹਿੰਦੇ ਹੋ। ਉਹ ਕਿੱਥੇ ਗਈ ਸੀ, ਕਿਹਦਾ ਫੋਨ ਹੈ, ਕਿਹਦੇ ਨਾਲ ਗੱਲ ਕਰਦੀ ਹੈ। ਨਾ ਤੁਹਾਨੂੰ ਕੀ ਲੱਗਦਾ, ਤੁਹਾਨੂੰ ਤੁਸੀਂ ਹਰ ਵੇਲੇ ਸੁੱਖੇ ਹੀ ਮੰਗਦੇ ਹੋ ਮੇਰੇ ਘਰੇ ਠੀਕ ਨਾ ਹੋਵੇ ਕੁਛ? ਕੰਮ ਵਾਲਿਆਂ ਦਾ ਵੀ ਫੋਨ ਆ ਸਕਦੇ ਆ ਬੰਦੇ ਨੂੰ, ਜਿੰਨਾ ਮਰਜ਼ੀ ਸੋਚ ਲਾ ਵੀ ਤੁਹਾਡੇ ਨਾਲ ਲੜਨਾ ਨਹੀਂ, ਪਰ ਥੋੜਾ ਕੰਮ ਲੜਾਈ ਵਾਲੇ ਹੀ ਹੁੰਦੇ ਨੇ।
ਉਹ ਮੁਰਦਾ ਬੋਲੂ ਕਫਨ ਪਾੜੂ। ਯਾਰ, ਮੈਂ ਹਾਲ ਚਾਲ ਪੁੱਛਿਆ ਹੈਗਾ, ਐ ਥੋੜੀ ਆਖਿਆ ਵੀ ਤੁਹਾਡੇ ਘਰੇ ਵੀ ਡਿੱਗ ਢਾਈ ਆਈ ਜਾਵੇ। ਪੁੱਠਾ ਕਿਉਂ ਚੱਲਦੀ ਹੁੰਨੀ ਐ?
ਹਾਲ ਚਾਲ ਨੂੰ ਸਾਡੇ ਘਰੇ ਕੋਈ ਬਿਮਾਰ ਵੀ ਨਹੀਂ ਹੈਗਾ ਗਾ। ਨਾਲੇ ਕੀ ਕਰਨਾ ਸੀ ਇੱਧਰ ਬੁਲਾ ਰਹੇ ਸੀ ਜਿਹੜਾ?
ਮੈਂ ਤਾਂ ਅਮ, ਅੱਗੇ ਨੂੰ ਲੰਘਦਾ ਸੀਗਾ, ਖੇਤ ਜਾਂਦਾ ਸੀ, ਕਹੀ ਚੱਕਣ ਆਇਆ ਸੀ ਇੱਥੋਂ, ਤੈਨੂੰ ਦੇਖ ਕੇ ਤੇਰੇ ਕੋਲੇ ਰੁਕ ਗਿਆ। ਮੈਂ ਘਬਰਾਈ ਬੈਠੀ ਐ।
ਲੈ ਜਾਓ ਕਹੀਂ ਫਿਰ, ਸਾਰਾ ਦਿਨ ਮੇਰੇ ਮਗਰ ਹੀ ਪਏ ਰਹਿੰਦੇ ਹੋ।
ਯਾਰ, ਕੀ ਹੋਇਆ ਕੀ ਇਹਨੂੰ? ਮੈਨੂੰ ਦੇਖ ਕੇ ਫੋਨ ਕੱਟ ਦਿੰਦੀ ਹੈ, ਉੱਤੋਂ ਘਬਰਾ ਜਾਂਦੀ ਹੈ, ਗੱਲ ਸਾਰੀ ਮੇਰੇ ਤੇ ਸੁੱਟ ਦਿੰਦੀ ਹੈ। ਗੱਲ ਕੋਈ ਨਾ ਕੋਈ ਤਾਂ ਹੈਗੀ ਹੈ, ਪਤਾ ਕਰਨੀ ਪਊਗੀ।
ਵੀਰੇ, ਸੰਦੀਪ?
ਸੰਦੀਪ ਤਾਂ ਬਈ ਹੁਣੀ ਉੱਠ ਕੇ ਗਈ ਹੈ, ਮੈਂ ਲੱਗਦਾ ਸ਼ਾਇਦ ਕਹਿੰਦੇ ਸਬਜ਼ੀ ਬਣਾਉਣੀ ਹੈ।
ਅੱਛਾ ਜੀ, ਮੈਂ ਤਾਂ ਬਸ ਉਹਨਾਂ ਨਾਲ ਗੱਲ ਹੀ ਕਰਨ ਆਈ ਸੀ।
ਹੂੰ। ਕੀ ਗੱਲ ਕਰਨੀ ਸੀ?
ਬਸ ਵੀਰੇ, ਤੁਹਾਡੇ ਨਾਲ ਹੋਈ ਹੋਣੀ ਸੰਦੀਪ ਦੀ ਗੱਲ।
ਹਾਂ, ਸੰਦੀਪ ਨਾਲ ਮੇਰੀ ਗੱਲ ਹੋਈ ਸੀ, ਉਹਨੇ ਸਾਰੀ ਗੱਲ ਮੈਨੂੰ ਦੱਸਤੀ ਸੀ ਵੀ ਜਿਹੜਾ ਮੁੰਡਾ ਰਜਿੰਦਰ ਆਉਂਦਾ ਹੈਗਾ, ਇਹ ਉਸੇ ਮੁੰਡੇ ਦੇ ਯਾਰ ਦੋਸਤ ਹੈਗਾ ਜਿਹਨੇ ਤੁਹਾਨੂੰ ਨਸ਼ਿਆਂ ਤੇ ਲਾਇਆ ਸੀ।
ਹਾਂਜੀ ਵੀਰੇ, ਤੇ ਉਹ ਉਹਦਾ ਵੀ ਇਨਫੋਰਮੇਸ਼ਨ ਲੈਣੀ ਹੈ ਵੀ ਕਿੱਥੇ ਰਹਿੰਦੀ ਹੈ, ਕਿੱਦਾਂ ਰਹਿੰਦੀ ਹੈ, ਕਿਹਦੇ ਨਾਲ ਰਹਿੰਦੀ ਹੈ। ਇਸੇ ਕਰਕੇ ਉਹਨੇ ਸੰਦੀਪ ਨੂੰ ਆਪਦੇ ਭਲੇਖੇ 'ਚ ਲਿਆ ਹੋਇਆ ਹੈ। ਉਹਦਾ ਸੰਦੀਪ ਦਾ ਦੋਸਤ ਬਣਦਾ, ਪਰ ਉਹ ਮੁੰਡਾ ਬਿਲਕੁਲ ਚੰਗਾ ਨਹੀਂ ਹੈਗਾ।
ਮੈਂ ਸੰਦੀਪ ਨੂੰ ਦੱਸਿਆ ਵੀ ਸੀਗਾ ਵੀ ਜਿੰਨੀ ਛੇਤੀ ਹੋ ਸਕੇ ਨਾ ਉਹ ਮੁੰਡੇ ਤੋਂ ਪਾਸੇ ਹੋ ਜੇ ਤੇ ਉਹਨੂੰ ਕੋਈ ਦੱਸਣ ਦੀ ਵੀ ਲੋੜ ਨਹੀਂ ਜ਼ਿਆਦਾ ਕੁਛ।
ਮੈਂ ਤਾਂ ਨਾ ਐਵੇਂ ਤੁਹਾਡੇ ਭੁਲੇਖੇ ਦੇ ਵਿੱਚ ਸੰਦੀਪ ਨਾਲ ਲੜੀ ਗਿਆ। ਮੈਨੂੰ ਤਾਂ ਐਂ ਲੱਗਿਆ ਕਿਤੇ ਮੈਂ ਕਿ ਵੀ ਇਹਨਾਂ 'ਚ ਕੁਛ ਨਾ ਕੁਛ ਇਹੋ ਜਿਹਾ ਚੱਲੀ ਜਾਂਦਾ, ਕਿਉਂਕਿ ਜਿਹੜੇ ਹਿਸਾਬ ਨਾਲ ਉਹ ਇਕੱਠੇ ਆਫਿਸ ਜਾਂਦੇ ਸੀ, ਵਾਰੀ-ਵਾਰੀ ਉਹਦਾ ਫੋਨ ਕਾਲ ਆਉਂਦੀ ਸੀ, ਤਾਂ ਸੰਦੀਪ ਨੇ ਤਾਂ ਮੈਨੂੰ ਇੱਥੋਂ ਤੱਕ ਝੂਠ ਵੀ ਬੋਲਤਾ ਸੀਗਾ ਕਿ ਫੋਨ ਕਾਲ ਉਹਦੀ ਨਹੀਂ, ਕੰਪਨੀ ਵਾਲਿਆਂ ਦੀ ਹੈ। ਹਾਲਾਂਕਿ ਮੈਂ ਤਾਂ ਫੋਨ ਆਪਦੇ ਸਾਹਮਣੇ ਦੇਖ ਲਿਆ ਸੀ, ਪਰ ਮੈਨੂੰ ਇਹ ਨਹੀਂ ਸੀ ਪਤਾ ਵੀ ਉਹ ਸ਼ਾਇਦ ਇਸੇ ਕਰਕੇ ਹੀ ਕਰ ਰਹੀ ਸੀ ਵੀ ਐਵੇਂ ਮੈਂ ਨਾ ਸ਼ੱਕ ਕਰਾਂ।
ਵੀਰੇ, ਉਹ ਉਹ ਬੰਦਾ ਆਉਂਦਾ ਹੀ ਇਸੇ ਲਈ ਸੀਗਾ ਵੀ ਸੰਦੀਪ ਦੇ ਚੱਕਰ ਦੇ ਵਿੱਚ ਵੀ ਉਹ ਆਪਣੇ ਘਰੇ ਆਵੇ ਤੇ ਮੈਨੂੰ ਟੋਲਰੇਟ ਕਰੇ, ਤੇ ਉਹ ਕਰਦਾ ਵੀ ਸੀ। ਰਹਿੰਦਾ ਖੁੰਦਾ ਘਰ ਵਾਲਾ ਨੰਬਰ ਕਿਵੇਂ ਵਗ ਗਿਆ ਉਹਦੇ ਕੋਲੇ, ਮੈਨੂੰ ਤਾਂ ਪਤਾ ਵੀ ਨਹੀਂ। ਉਸ ਦਿਨ ਮੈਂ ਸੰਦੀਪ ਨਾਲ ਇਹ ਗੱਲ ਸ਼ੇਅਰ ਕਰਨ ਲਈ ਰਸੋਈ 'ਚ ਗਈ ਸੀ ਤੇ ਜਦੋਂ ਉਹਦੇ ਕੋਲੇ ਫੋਨ ਆਇਆ ਤੇ ਉਹ ਰਜਿੰਦਰ ਦਾ ਸੀ, ਤੇ ਮੈਂ ਉੱਥੇ ਚੁੱਪ ਕਰ ਗਈ ਵੀ ਜਿਹੜਾ ਬੰਦਾ ਇੰਨੀ ਛੇਤੀ ਆਪਣੇ ਘਰ ਦਾ ਨੰਬਰ ਲੈ ਸਕਦਾ ਹੈ, ਵੀ ਉਹ ਬੰਦਾ ਕੁਝ ਵੀ ਕਰ ਸਕਦਾ ਹੈ।
ਸਹੀ ਗੱਲ ਆ ਤੁਹਾਡੀ। ਮੈਂ ਤਾਂ ਉਹ ਬੰਦੇ ਦੀ ਪਹਿਲੇ ਦਿਨ ਹੀ ਸ਼ਕਲ ਦੇਖ ਕੇ ਹੀ ਪਤਾ ਲੱਗ ਗਿਆ ਸੀ ਮੈਨੂੰ ਵੀ ਇਹ ਸਹੀ ਨਹੀਂ ਹੈਗਾ।
ਬਸ ਵੀਰੇ, ਮੈਂ ਉਹ ਮੁੰਡੇ ਨਾਲ ਗੱਲ ਕਰੀ ਹੈ। ਵੈਸੇ ਤਾਂ ਉਹ ਬੰਦਾ ਪੈਸਿਆਂ ਦਾ ਲਾਲਚੀ ਹੈ, ਪੈਸੇ ਪਿੱਛੋਂ ਕੁਝ ਵੀ ਕਰ ਲੂ। ਮੈਂ ਹੁਣ ਵੀ ਉਹਨੂੰ ਪੈਸਿਆਂ ਦਾ ਲਾਲਚ ਹੀ ਦਿੱਤਾ ਹੈ ਤੇ ਬਾਕੀ ਦੇਖੋ ਅੱਗੇ ਆਪਣੀ ਕਿਸਮਤ ਹੈ ਵੀ ਉਹ ਬੰਦਾ ਆਪਣੇ ਗੱਲਾਂ 'ਚ ਆਉਂਦਾ ਹੈ ਜਾਂ ਨਹੀਂ। ਜੇ ਆਪਣਾ ਆਹ ਪਲਾਨ ਫੇਲ ਹੋ ਗਿਆ ਨਾ, ਫਿਰ ਆਪਾਂ ਨੂੰ ਕੁਝ ਵੱਡਾ ਸੋਚਣਾ ਪਊਗਾ।
ਕੋਈ ਗੱਲ ਨਹੀਂ, ਤੁਸੀਂ ਕਿਹਾ ਇੱਕ ਵਾਰੀ ਨਾ ਜਿਹੜੀਆਂ ਉਹਦੇ ਕੋਲੇ ਫੋਟੋ ਵੀਡੀਓਜ਼ ਹੈਗੀਆਂ ਨੇ, ਉਹਨੂੰ ਡਿਲੀਟ ਕਰਾਉਣ ਦੀ ਕੋਸ਼ਿਸ਼ ਕਰੋ, ਚਾਹੇ ਫਿਰ ਉਹਦੇ ਕੋਲੇ ਕਿਤੇ ਵੀ ਹੋਣ, ਫੋਨ 'ਚ, ਪੀਸੀ 'ਚ। ਨਾਲੇ ਮੈਨੂੰ ਇੰਨਾ ਕੁ ਤਾਂ ਪਤਾ ਹੈਗਾ ਕਿ ਕੋਈ ਵੀ ਬੰਦਾ ਆਪਦੀਆਂ ਫੋਟੋ ਵੀਡੀਓਜ਼ ਕਿਸੇ ਤੀਜੇ ਪਰਸਨ ਕੋਲੇ ਤਾਂ ਨਹੀਂ ਭੇਜੂਗਾ, ਕਿਉਂਕਿ ਉਹਨੂੰ ਆਪਦਾ ਵੀ ਡਰ ਹੈਗਾ ਵੀ ਕੱਲ੍ਹ ਨੂੰ ਮੇਰੀਆਂ ਵੀ ਵਾਇਰਲ ਹੋਣਗੀਆਂ ਜਾਂ ਕਿਸੇ ਕੋਲੇ ਅੱਗੇ ਮੇਰਾ ਡਾਟਾ ਜਾਊਗਾ। ਜਿੱਥੋਂ ਤੱਕ ਮੈਨੂੰ ਲੱਗਦਾ ਵੀ ਡਾਟਾ ਤਾਂ ਸਾਰਾ ਉਹਨੇ ਆਪਦੇ ਕੋਲ ਹੀ ਰੱਖਿਆ ਹੋਣਾ।
ਫਿਰ ਜਿਹੜੀ ਉਹ ਜ਼ੈਰੋਕਸ ਕਾਪੀਆਂ ਕਹਿ ਰਿਹਾ, ਉਹ ਝੂਠ ਬੋਲਦਾ ਹੋਊਗਾ?
ਜੇ ਜੀਰੋਕਸ ਕਾਪੀਆਂ ਹੋਈਆਂ ਵੀ ਨਾ, ਉਹ ਵੀ ਉਹਦੇ ਆਪਦੇ ਕੋਲ ਹੀ ਹੋਣਗੀਆਂ, ਉਹ ਵੀ ਕਿਸੇ ਹੋਰ ਬੰਦੇ ਨੂੰ ਤਾਂ ਨਹੀਂ ਉਹਨੇ ਫੜਾਈਆਂ ਹੋਣੀਆਂ। ਤੇ ਜਦੋਂ ਤੁਸੀਂ ਜਾਓਗੇ ਤਾਂ ਬਸ ਪੂਰੀ ਪਲੈਨਿੰਗ ਦੇ ਨਾਲ ਹੀ ਜਾਇਓ, ਵੀ ਸਾਰਾ ਕੁਝ ਕਲੀਅਰ ਕਰਨ ਦੀ ਕੋਸ਼ਿਸ਼ ਕਰਿਓ ਉੱਥੇ। ਬਸ ਇੰਨਾ ਹੈਗਾ ਵੀ ਉਹਨੂੰ ਸ਼ੱਕ ਨਾ ਹੋ ਜੇ ਤੁਹਾਡੇ ਤੇ।
ਠੀਕ ਹੈ। ਬਾਕੀ ਮੈਂ ਇਹ ਵੀ ਕਹਿ ਰਹੀ ਸੀ ਕਿ ਇਹ ਗੱਲ ਪਲੀਜ਼ ਸਨੀ ਕੋਲ ਨਾ ਕਰਿਓ, ਉਹ ਤਾਂ ਪਹਿਲਾਂ ਹੀ ਡਬਲ ਮਾਈਂਡਡ ਹੈ, ਪਤਾ ਨਹੀਂ ਕੀ ਕੀ ਸੋਚੂਗਾ।
ਹਾਂ ਹਾਂ ਕਿਹੋ ਜਿਹੀ ਗੱਲ ਸੋਚਦੇ ਹੋ ਤੁਸੀਂ ਵੀ ਮੈਂ ਸਨੀ ਕੋਲੇ ਕਰੂੰਗਾ? ਇਹ ਗੱਲ ਤਾਂ ਮੈਂ ਖੁਦ ਸੰਦੀਪ ਨੂੰ ਕਹੀ ਸੀ ਕਿ ਤੂੰ ਮਨਪ੍ਰੀਤ ਨੂੰ ਸਮਝਾ ਦੇ ਵੀ ਸਨੀ ਕੋਲੇ ਇਸ ਗੱਲ ਦਾ ਪਤਾ ਨਾ ਲੱਗੇ, ਕਿਉਂਕਿ ਕੱਲ ਨੂੰ ਉਹਨੇ ਐਵੇਂ ਇਹੋ ਜਿਹਾ ਕੋਈ ਐਕਸ਼ਨ ਲੈ ਲਿਆ ਵੀ ਕੱਲ ਨੂੰ ਤੁਹਾਡੇ ਉੱਪਰ ਜਿਹੜਾ ਰਿਸ਼ਤਾ ਉਹ ਖਰਾਬ ਹੋਵੇ। ਨਾਲੇ ਉਹ ਤਾਂ ਸੋਚਦਾ ਵੀ ਥੋੜਾ ਜ਼ਿਆਦਾ ਹੀ ਉਹ ਹੈਗਾ, ਐ ਨਹੀਂ ਸੋਚਦਾ ਵੀ ਅੱਗੇ ਕੀ ਹੋਣਾ ਜਾਂ ਵੀ ਬੰਦਾ ਕੀ ਮਜਬੂਰੀ ਚ ਕਰ ਰਿਹਾ ਹੈਗਾ। ਹੁਣ ਤਾਂ ਛੇਤੀ ਫੈਸਲਾ ਲੈ ਲੈਣਾ, ਇੰਨੀ ਸਮਝ ਹੈ ਨਹੀਂ ਉਹਨੂੰ ਹਜੇ।
ਚਲੋ, ਮੈਂ ਵੀ ਲੁਕੋਈ ਰੱਖੂੰਗੀ। ਨਾਲੇ ਸਾਰਾ ਦਿਨ ਲੜਦਾ ਰਹਿੰਦਾ, ਮੈਂ ਤਾਂ ਇੰਨਾ ਡਰਦੀ ਹਾਂ ਨਾ ਲੜਾਈ ਤੋਂ, ਫਿਰ ਜਦੋਂ ਗੱਲ ਹੀ ਇਹ ਕਹਿੰਦਾ ਫਿਰ ਗੁੱਸਾ ਆ ਜਾਂਦਾ। ਇੱਕ ਬੰਦਾ ਪਹਿਲਾਂ ਟੈਨਸ਼ਨ ਦਿੰਦਾ, ਉੱਪਰੋਂ ਉਹ ਏਦਾਂ ਬੋਲ ਦਿੰਦਾ, ਫਿਰ ਗੁੱਸਾ ਆ ਜਾਂਦਾ ਮੈਨੂੰ।
ਇਹ ਗੱਲ ਤਾਂ ਮੈਂ ਤੁਹਾਨੂੰ ਵੀ ਕਹਿਣੀ ਸੀ ਵੀ ਇਹੋ ਜਿਹੀ ਕੋਈ ਗੱਲ ਨਾ ਕਰੋ ਜਿਹ 'ਚ ਤੁਹਾਡੇ 'ਚ ਆਪਸ ਵਿੱਚ ਕੋਈ ਲੜਾਈ ਹੋਵੇ। ਜੇ ਤੁਸੀਂ ਆਪਸ ਵਿੱਚ ਕੋਈ ਲੜਾਈ ਹੁੰਦੀ ਵੀ ਹੈ ਨਾ, ਤਾਂ ਤੁਸੀਂ ਨਾਲ ਦੀ ਨਾਲ ਉਹਨੂੰ ਸ਼ਾਰਟ ਆਊਟ ਕਰਨ ਦੀ ਕੋਸ਼ਿਸ਼ ਕਰਿਆ ਕਰੋ, ਕਿਉਂਕਿ ਹੁਣ ਇਸ ਟਾਈਮ ਤਾਂ ਤੁਹਾਡਾ ਉਹਦੇ ਨਾਲ ਲੜਨਾ ਬਣਦਾ ਹੀ ਨਹੀਂਗਾ। ਜਿੰਨਾ ਲੜੋਗੇ ਉਨਾ ਸ਼ੱਕ ਦੀ ਨਿਗਾਹ ਤੁਹਾਡੇ ਤੇ ਜ਼ਿਆਦਾ ਜਾਊ ਵੀ ਪਤਾ ਨਹੀਂ ਕੀ ਗੱਲ ਹੈਗੀ। ਹੁਣ ਤਾਂ ਬਸ ਇਹੀ ਲੱਗਣਾ ਚਾਹੀਦਾ ਹੁਣ ਵੀ ਕੁਛ ਨਹੀਂ ਹੈਗਾ ਇਹੋ ਜਿਹਾ, ਸਾਰਾ ਕੁਛ ਠੀਕ ਹੈਗਾ। ਜੇ ਗੁੱਸੇ ਦਾ ਉਹ ਵੀ ਹੁੰਦਾ ਨਾ ਤਾਂ ਤੁਸੀਂ ਆਪ ਮਨਾ ਲਿਆ ਕਰੋ ਕੁਛ ਟਾਈਮ ਲਈ। ਬਾਕੀ ਮੈਂ ਕਰੀ ਸੀ ਮੰਮੀ ਨਾਲ ਗੱਲ, ਉਹ ਕਹਿੰਦੇ ਸੀਗੇ ਕਿ ਮਾਮੇ ਨਾਲ ਕਰ ਰੱਖੀ ਹੈ ਗੱਲ ਵੀ ਉਹ ਸਣੀ ਨੂੰ ਬੁਲਾ ਰਿਹਾ ਇੱਥੇ। ਮੈਨੂੰ ਇਹ ਕਿ ਜਿੰਨੇ ਦਿਨ ਆਪਾਂ ਸਾਰਾ ਕੁਛ ਇੱਥੇ ਸ- ਸਹੀ ਨਹੀਂ ਕਰਦੇ, ਉਨੇ ਦਿਨ ਸਣੀ ਨੂੰ ਆਪਾਂ ਉੱਥੇ ਭੇਜ ਦਿੰਦੇ ਹਾਂ।
ਇਹ ਵੀ ਗੱਲ ਸਹੀ ਹੈ, ਜੇ ਉਹ ਉਰੇ ਰਹੂਗਾ ਉਹਨੂੰ ਕਿਸੇ ਨਾ ਕਿਸੇ ਗੱਲ ਦੀ ਭਣਕ ਲੱਗ ਜਾਣੀ ਹੈ ਤੇ ਫਿਰ ਲੜਾਈ ਨੂੰ ਥਾਂ ਫਿਰ ਡਬਲ ਸ਼ੱਕ ਕਰੂਗਾ।
ਹੂੰ। ਸਹੀ ਗੱਲ ਹੈ।
ਚਲੋ ਕੋਈ ਗੱਲ ਨਹੀਂ, ਤੁਸੀਂ ਗੱਲ ਕਰ ਲਓ ਵੀਰੇ, ਮੈਂ ਸੰਦੀਪ ਨਾਲ ਵੀ ਕਰ ਲਾਂ।
ਹਾਂ, ਕੋਈ ਗੱਲ ਨਹੀਂ, ਤੁਸੀਂ ਕਰ ਲਓ।
ਕੌਣ ਹੈ?
ਮੈਂ ਹੀ ਹਾਂ, ਹੋਰ ਕੌਣ?
ਫਿਰ ਮੈਂ ਕੀ ਕਰਾਂ ਜੇ ਤੂੰ ਆ?
ਸਨੀ, ਐਂ ਕਾਹਤੋਂ ਬੋਲਦੇ ਹੁੰਦੇ ਹੋ?
ਹੋਰ ਕਿਵੇਂ ਬੋਲਾਂ, ਤੂੰ ਦੱਸ ਦੇ।
ਤੁਸੀਂ ਤਾਂ ਸੱਚੀ ਬਹੁਤ ਗੁੱਸਾ ਕਰਦੇ ਹੋਗੇ, ਕਦੇ ਪਿਆਰ ਨਾਲ ਬੋਲਦੇ ਨਹੀਂ।
ਤੁਸੀਂ ਗੱਲਾਂ ਹੀ ਗੁੱਸੇ ਵਾਲੀਆਂ ਕਰਦੇ ਹੋ, ਐਵੇਂ ਬੋਲਦੇ ਹੁੰਦੇ ਆ ਬੰਦੇ ਨੂੰ?
ਚਲ ਕੋਈ ਨਾ, ਸੌਰੀ ਜੇ ਬੋਲਿਆ ਗਿਆ ਤਾਂ।
ਅੱਛਾ, ਮੈਂ ਬੋਲ ਦਿੰਦਾ ਤੈਨੂੰ, ਫੇਰ ਦੇਖਦੇ ਆਂ ਗੁੱਸਾ ਕਰੇਂਗੀ ਕਰਦੀ ਨੀ।
ਬੋਲ ਲਓ ਜੀ, ਤੁਸੀਂ ਗੁੱਸਾ ਕੱਢ ਲਓ, ਤੁਸੀਂ ਬੋਲ ਲਓ, ਗਾਲਾਂ ਕੱਢ ਲਓ, ਲੜ ਲਓ, ਥੱਪੜ ਮਾਰ ਲਓ, ਪਰ ਐ ਚੁੱਪ ਨਾ ਰਹੋ।
ਸੱਚ ਆਪਾਂ ਤਾਂ ਕਿਹੜਾ ਵਿਆਹ ਕਰਾਉਣਾ ਹੈ, ਤੂੰ ਕਹਿ ਤਾਂ ਦਿੱਤਾ ਸੀਗਾ।
ਅੱਛਾ ਜੀ, ਜੇ ਮੈਂ ਕਹਿ ਤਾ ਇਹਦਾ ਮਤਲਬ ਇਹ ਥੋੜੀ ਵੀ ਤੁਸੀਂ ਵਿਆਹ ਕਰਾਉਣਾ ਹੀ ਨਹੀਂ ਹੈਗਾ। ਬੰਦਾ ਹਾੜੇ ਹੂੜੇ ਕੱਢੇ, ਹੱਥ ਉੱਤੇ ਜੋੜੇ ਵੀ ਚੱਲ ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਹੀ ਰਹਿਣਾ, ਮੈਂ ਤੇਰੇ ਨਾਲ ਹੀ ਵਿਆਹ ਕਰਾਉਣਾ। ਕੁੜੀ ਦੇ ਨਖਰੇ ਝੱਲਣੇ ਵੀ ਨਹੀਂ ਆਉਂਦੇ ਤੁਹਾਨੂੰ ਤਾਂ।
ਸੂਈ ਵੀ ਨਖਰੇ ਨਖਰਿਆਂ 'ਚ ਤੇ ਸੂਈ ਬਘਿਆੜੀ ਵਾਂਗੂ ਪੈਣ 'ਚ ਫਰਕ ਹੁੰਦਾ ਗਾ, ਤਾਂ ਸੂਈ ਬਘਿਆੜੀ ਵਾਂਗੂ ਪੈ ਗਈ ਮੈਨੂੰ।
ਚੱਲ ਚੰਗਾ ਬਾਬਾ ਗੁਰੂ, ਸੌਰੀ। ਕਿੰਨੇ ਵਾਰ ਸੌਰੀ ਮੰਗਾ? ਸੌਰੀ।
ਬਣੀ ਸੌਰੀ ਜੀ। ਮੈਂ ਨਹੀਂ ਗੱਲ ਕਰਨੀ ਤੇਰੇ ਨਾਲ ਕੋਈ ਯਾਰ।
ਪੱਕਾ ਨਹੀਂ ਕਰਨੀ?
ਨਹੀਂ ਕਰਨੀ।
ਫਿਰ ਮੈਂ ਕਹਿ ਦਿੰਦੀ ਹਾਂ ਪ੍ਰਗਟ ਉਹਨਾਂ ਨੂੰ ਵੀ ਮਨਾ ਕਰ ਦਿਓ।
ਕਹਿ ਦੇ।
ਪੱਕਾ? ਹਾਏ ਓਏ, ਕਿੱਡਾ ਢੀਠ ਇਨਸਾਨ ਆ ਤੂੰ, ਇੰਨੀ ਕੁ ਗੱਲ ਪਿੱਛੇ ਆ ਕੇ ਹਾਂ ਜਵਾਬ ਦੇ ਦੇ। ਕੱਲ੍ਹ ਨੂੰ ਤਾਂ ਨਿਭੀ ਖੜੀ ਆ ਫਿਰ ਆਪਣੀ ਵਿਆਹ ਕਰਾ ਕੇ।
ਤੇ ਤੂੰ ਮੈਨੂੰ ਕਿੰਨਾ ਕੁਛ ਬੋਲੀ ਸੀਗੀ।
ਕੀ ਬੋਲਦਾ ਸਨੀ, ਜੇ ਗੁੱਸੇ 'ਚ ਕੁਛ ਬੋਲਦਾ ਬੰਦੇ ਦੀ ਸਿਚੁਏਸ਼ਨ ਇਹੋ ਜਿਹੀ ਹੁੰਦੀ ਹੈ। ਤੁਸੀਂ ਤਾਂ ਐਵੇਂ ਨਹੀਂ ਸਮਝਦੇ ਬੰਦਾ ਮੁਸੀਬਤ 'ਚ ਆ ਜਾਂ ਕੋਈ ਟੈਨਸ਼ਨ 'ਚ ਆ।
ਗੁੱਸੇ ਤੇ ਕਾਬੂ ਪਾਉਣਾ ਸਿੱਖੋ ਫਿਰ।
ਅੱਛਾ ਜੀ, ਸਿਖਾ ਦਿਓ ਤੁਸੀਂ।
ਹਾਂ, ਮੈਥੋਂ ਸਿੱਖੇਂਗੀ ਤੂੰ?
ਚੱਲ ਚੰਗਾ, ਸੌਰੀ।
ਸਾਰਾ ਦਿਨ ਤਾਂ ਲੜੀ ਜਾਂਦੀ ਰਹਿੰਦੀ ਹੈ।
ਚੱਲ ਚੰਗਾ, ਸੌਰੀ ਸੌਰੀ।
ਕੀ ਯਾਰ, ਕਹਿ ਕੇ ਸੌਰੀ, ਪਤਾ ਬੰਦੇ ਨੂੰ ਕਿੰਨਾ ਹਰਟ ਹੁੰਦਾ ਹੈਗਾ ਜਦੋਂ ਬੋਲਦੇ ਹੋ?
ਓਏ ਹੋਏ, ਕਿੱਥੇ ਹਰਟ ਹੋ ਗਿਆ? ਕਿੱਥੇ ਹਰਟ ਹੋ ਗਿਆ? ਆਪਣਾ ਤਾਂ ਹਰਟ ਹੀ ਚੋਰੀ ਹੋ ਗਿਆ। ਕਿੰਨਾ ਟਾਈਮ ਹੋ ਗਿਆ ਹੈ?
ਤੂੰ ਬਾਹਲੀਆਂ ਗੱਲਾਂ ਆਈਆਂ ਨਾ ਟਾਲ, ਮੈਂ ਨਹੀਂ ਤੇਰੇ ਨਾਲ ਕੋਈ ਗੱਲ ਕਰਨੀ।
ਹੁਣ ਤਾਂ ਹੱਸ ਪੋ, ਹੁਣ ਤਾਂ ਹੱਸ ਪਏ।
ਚੱਲ ਚੰਗਾ, ਮੈਂ ਐਂ ਕਾਹਤੋਂ ਕਰਦੇ ਹੋ ਫਿਰ? ਮੰਨ ਜਾ। ਚੱਲ ਚੰਗੇ, ਅੱਗੇ ਸੌਰੀ, ਅੱਗੇ ਤੋਂ ਪੱਕਾ ਪ੍ਰੋਮਿਸ ਵੀ ਮੈਂ ਨਹੀਂ ਲੜਦੀ ਤੁਹਾਡੇ ਨਾਲ।
ਪੱਕਾ?
ਪੱਕਾ, ਪਰ ਉਹਨਾਂ ਚਿਰ ਜਿੰਨਾ ਚਿਰ ਵਿਆਹ ਨਹੀਂ ਹੁੰਦਾ। ਵਿਆਹ ਤੋਂ ਬਾਅਦ ਤਾਂ ਮੈਂ ਲੜਿਆ ਕਰੂੰਗੀ, ਐਂ ਫਿਰ ਜ਼ਿੰਦਗੀ ਕਿਵੇਂ ਲੰਘੂਗੀ? ਬੰਦਾ ਦੋ ਦਿਨਾਂ 'ਚ ਬੋਰ ਹੋ ਜਾਂਦਾ ਹੈ।
ਫਿਰ ਤਾਂ ਸਿੱ ਫਿਰ ਤਾਂ ਸਿੱਧਾ ਕਹਦੇ, ਮਹੀਨਾ ਡੇਢ ਮਹੀਨਾ ਹੀ ਲੜਦੀ ਹੈ, ਦੁਬਾਰਾ ਲੜਿਆ ਕਰੂੰਗੀ।
ਹਾਂ ਤੇ ਮਹੀਨਾ ਡੇਢ ਮਹੀਨਾ ਥੋੜ੍ਹਾ ਬਹੁਤ ਹੈ, ਮਹੀਨਾ ਡੇਢ ਮਹੀਨਾ ਇਹਨੇ ਚਲ ਸੁੱਖ ਸ਼ਾਂਤੀ ਨਾਲ ਲੰਘੂਗਾ, ਫਿਰ ਕੋਈ ਭਸੂੜੀ ਪਈ ਜਾਣੀ ਆ। ਚੱਲ ਕੋਈ ਨਾ, ਚੰਗਾ ਸੌਰੀ, ਮੰਨ ਗਿਆ। ਚੱਲ ਇਸੇ ਖੁਸ਼ੀ 'ਚ ਚੀਜ਼ੀ ਤਾਂ ਖਵਾ ਦੇ।
ਚੱਲ ਸੁੱਖੀ ਕੋਲੇ ਕੁਲਚਾ ਖਵਾ ਕੇ ਲਿਆਵਾਂ।
ਅੱਛਾ ਜੀ, ਵੀਹ ਰੁਪਏ ਦੇ ਕੁਲਚੇ ਨਾਲ ਮਨਾਉਣ ਨੂੰ ਫਿਰਦੇ ਹੋ। ਮੈਂ ਮੈਂ ਨਹੀਂ ਕੁਲਚੇ ਨਾਲ ਮਨਾਉਂਦੀ।
ਲੈ ਮਨਾ ਤਾਂ ਸਮਾਂ ਦੀ ਤੂੰ ਮੈਨੂੰ, ਰੁੱਸਿਆ ਤਾਂ ਮੈਂ ਆ।
ਚੱਲ ਚੰਗਾ ਜੀ, ਫਿਰ ਫਿਰ ਮੈਂ ਤੁਹਾਨੂੰ ਵੀਹ ਰੁਪਏ ਦੇ ਕੁਲਚੇ ਨਾਲ ਨਹੀਂ ਮਨਾਉਂਦੀ।
ਹਾਂ, ਗੱਲਾਂ ਦੇ ਲਾ ਕਰਦੀ।
ਫਿਰ ਆਪਾਂ ਐਂ ਕਰਦੇ ਹਾਂ, ਆਪਾਂ ਨਾ ਮਾਨਸਾ ਚੱਲਦੇ ਹਾਂ, ਫਿਰ ਉੱਥੇ ਕੈਫੇ 'ਤੇ ਬਹਿ ਕੇ ਕੌਫੀ ਪੀ ਕੇ ਆਵਾਂਗੇ, ਨਾਲੇ ਮਾਈਂਡ ਫਰੈਸ਼ ਹੋ ਜੂ, ਨਾਲੇ ਘੁੰਮ ਆਵਾਂਗੇ।
ਚਲੋ।
ਪੱਕਾ? ਚਲੋ।